ਕਹਿੰਦਾ ਬੁੱਢਾ ਹੋਇਆ ਬੈਠ ਮੰਜੇ ਤੇ, ਬਹਿ ਕੇ ਮਾਲਾ ਫੇਰੇ, ਹੋ ਜਾ ਗੋਡਣੀਏ ਬੱਲੇ ਬਾਬਾ ਤੇਰੇ, ਹੋ ਜਾ ਗੋਡਣੀਏ ਬੱਲੇ ਬਾਬਾ ਤੇਰੇ। ਕੁਲਦੀਪ ਮਾਣਕ ਜੀ ਨੀ, ਮੁਹੰਮਦ ਸਿੱਖ ਜੀ, ਚਾਦਰਗੜ੍ਹ ਦੀ, ਮੈਂ ਜਿਵੇਂ ਜਿਹੜੇ ਵੀ ਚੈਨਲ ਆਏ ਸਾਰੇ ਚੈਨਲਾਂ 'ਤੇ ਮੈਕਸੀਮਮ ਹਾਜ਼ਰੀ ਲੱਗੀ ਜੀ। ਬੋਲੀਆਂ ਦੀ ਜਿਹੜੀ ਮੂਵਮੈਂਟ ਆ ਉਹ ਸੁਖਜਿੰਦਰ ਹੈਪੀ ਕਰ ਰਿਹਾ, ਲੇਕਿਨ ਆਵਾਜ਼ ਸਾਰੀ ਮੇਰੀ ਆ ਰਹੀ ਆ, ਆਵਾਜ਼ ਮੇਰੀ ਸਿਲੈਕਟ ਹੋ ਗਈ। ਇਹ ਸਭ ਤੋਂ ਪਹਿਲਾਂ ਮੇਰਾ ਨਾਲ ਇੰਸੀਡੈਂਟ ਸੀ ਜਿਹੜਾ ਵਾਪਰਿਆ, ਵੀ ਮੈਨੂੰ ਬੜੀ ਖੁਸ਼ੀ ਹੋਈ ਵੀ ਮੇਰੀਆਂ ਬੋਲੀਆਂ ਕਿਵੇਂ ਸਿਲੈਕਟ ਹੋ ਗਈਆਂ। ਸਰਦੂਲ ਸਿਕੰਦਰ ਜੀ, ਅਮਰ ਨੂਰੀ ਜੀ, ਸਰਬਜੀਤ ਚੀਮਾ ਜੀ, ਦੂਰਦਰਸ਼ਨ 'ਤੇ ਜਿਹੜੇ ਨਵੇਂ ਸਾਲ ਦੇ ਇਕੱਤੀ ਦਸੰਬਰ ਦੇ ਪ੍ਰੋਗਰਾਮ ਆਉਂਦੇ ਸੀ, ਹਾਏ ਸੋਹਣੀਏ ਨੀ ਤੇਰੀ ਚੁਟਕੀ। ਲੇਕਿਨ ਉਹ ਕਹਿੰਦੇ ਨਾ ਵੀ ਘਰ ਫੂਕ ਕੇ ਤਮਾਸ਼ਾ ਦੇਖਿਆ ਜਾਂਦਾ, ਘਰ ਫੂਕ ਤਮਾਸ਼ਾ ਦੇਖ ਬੀਬਾ, ਸਾਡਾ ਤਾਂ ਉਹ ਗੱਲ ਸੀ। ਮਤਲਬ ਅੰਤ ਹੀ ਨਹੀਂ ਜੀ ਗਾਣੇ ਕਿ ਇੰਨੇ ਕੁ ਪਰਮਾਤਮਾ ਨੇ ਕੀਤੇ। ਬਿੰਦ ਰਖੀਏ ਦਾ ਜੀ, ਝਾਂਜਰ ਪਤਲੋ ਦੀ, ਸਿਖਰ ਦੁਪਹਿਰੇ ਖੜ ਕੇ। ਸਾਡੇ ਕੈਂਪ ਜੀ ਪੰਜ ਸਾਲ ਤੋਂ ਲੈ ਕੇ ਘੱਟੋ ਘੱਟ ਤਾਂ, ਤੇ ਮੇਰੀ ਉਮਰ ਤਾਂ ਦੇਖ ਲਈ ਆ, ਮੇਰੀ ਉਮਰ ਦੇ ਆਈ ਜਾਂਦੇ ਆ ਜੀ ਪੈਂਹਠ ਸੱਤਰ ਸਾਲ ਤੱਕ। ਬਾਬਲਾ ਪੀਂਘ ਪਵਾ ਦੇ ਮੇਰੀ ਹੇਠ ਬਰੋਟੇ ਤੇ, ਵੀਰਿਆ ਰੱਸਾ ਵੱਟ ਕੇ। ਇਹ ਬਚਪਨ ਤੋਂ ਇੱਕ ਇਹੋ ਜਿਹੀ ਚਟਕ ਲੱਗੀ ਜਿਹੜੀ ਅੱਜ ਤੱਕ ਜਿੰਦਾ। ਦੇ ਦੇ ਇੱਕ ਹਲਾਰਾ। ਇਸ ਨੂੰ ਸਾਂਭਿਆ, ਸੱਭਿਆਚਾਰ ਨੂੰ ਗਾਂਹ ਬੱਚਿਆਂ ਤੱਕ ਪਹੁੰਚਾਉਣ ਦਾ ਬੀੜਾ ਚੁੱਕਿਆ ਹੋਇਆ। ਤੋਂ ਧੀਆਂ ਕਰਦੀਆਂ ਨੇ ਸਰਦਾਰੀ ਉਹ ਲੋਕੋ। ਪਹੁੰਚ ਗਏ। ਜਿਵੇਂ ਕੀੜਾ ਹੁੰਦਾ ਹਰੇਕ ਦੇ ਬੰਦੇ ਦੇ ਅੰਦਰ, ਉਹ 'ਚ ਹੀ ਬੋਲੀਆਂ ਦਾ ਭੰਗੜੇ ਦਾ ਬਹੁਤ ਕੀੜਾ ਸੀ। ਉਹ ਲੋਕੋ ਮਾਪੇ ਜਿਉਂਦਿਆਂ ਤੋਂ ਬੜਾ ਮਨ ਖੁਸ਼ ਹੋਇਆ ਵੀ ਧੀਆਂ ਵਾਕਈ ਜਿੰਨਾ ਚਿਰ ਮਾਂ ਪਿਓ ਜਿਉਂਦੇ ਨੇ ਸਰਦਾਰੀ ਕਰਦੀਆਂ ਨੇ। ਜੇ ਬਾਪ ਨੂੰ ਕਹਤਾ ਮੈਨੂੰ ਆਹ ਚਾਹੀਦਾ ਤੇ ਬਾਪ ਉਹਦੀ ਮੰਗ ਪੂਰੀ ਕਰਦਾ।
ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਗਾਇਕ ਗੁਰਦਾਸ ਮਾਨ ਜੀ ਦਾ ਇਹ ਗਾਣਾ ਤਾਂ ਤੁਸੀਂ ਜ਼ਰੂਰ ਸੁਣਿਆ ਹੋਵੇਗਾ।
ਤੇ ਅੱਜ ਅਸੀਂ ਤੁਹਾਨੂੰ ਅਜਿਹੀ ਇੱਕ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਉਮਰ ਭਾਵੇਂ ਚੌਂਹਠ ਸਾਲ ਹੈ, ਪਰ ਅੱਜ ਵੀ ਉਹ ਭੰਗੜਾ ਪਾਉਂਦੇ ਨੇ ਤੇ ਕਈਆਂ ਨੂੰ ਭੰਗੜਾ ਸਿਖਾਉਂਦੇ ਵੀ ਨੇ। ਤੇ ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਸਭ ਤੋਂ ਪਹਿਲਾਂ ਮੈਨੂੰ ਆਪਣਾ ਨਾਮ ਦੱਸੋ।
ਮੇਰਾ ਨਾਮ ਅਵਤਾਰ ਸਿੰਘ ਆ ਜੀ।
ਹਾਂਜੀ ਅੰਕਲ ਜੀ, ਤੁਹਾਨੂੰ ਤੁਹਾਡੀ ਭੰਗੜੇ ਦੀ ਸ਼ੁਰੂਆਤ ਕਿਵੇਂ ਹੋਈ ਜੀ?
ਇਹ ਸ਼ੁਰੂਆਤ ਤਾਂ ਤੁਹਾਨੂੰ ਪਤਾ ਪੰਜਾਬੀਆਂ ਦੇ ਅੰਦਰ ਖੂਨ 'ਚ ਹੀ ਹੁੰਦੀ ਆ। ਇਹ ਬਚਪਨ ਤੋਂ ਇੱਕ ਇਹੋ ਜਿਹੀ ਚਟਕ ਲੱਗੀ ਜਿਹੜੀ ਅੱਜ ਤੱਕ ਜਿੰਦਾ, ਅਤੇ ਅਸੀਂ ਇਹ ਸ਼ੌਕ ਨੂੰ ਆਪਣੇ ਨੂੰ ਮਰਨ ਨਹੀਂ ਦਿੱਤਾ, ਇਸ ਨੂੰ ਸਾਂਭਿਆ, ਸੱਭਿਆਚਾਰ ਨੂੰ ਗਾਹਾਂ ਬੱਚਿਆਂ ਤੱਕ ਪਹੁੰਚਾਉਣ ਦਾ ਬੀੜਾ ਚੁੱਕਿਆ ਹੋਇਆ, ਜਿਹੜਾ ਅਸੀਂ ਲਗਾਤਾਰ ਪੈਂਤੀ ਚਾਲੀ ਸਾਲ ਤੋਂ ਗਾਂਹ ਵੀ ਪਹੁੰਚਾ ਰਹੇ ਹਾਂ ਅਤੇ ਪਰਮਾਤਮਾ ਸੁੱਖ ਰੱਖੇ ਰਹਿੰਦੀ ਉਮਰ ਤੱਕ ਇਹ ਗਾਂਹ ਪਹੁੰਚਾਉਂਦੇ ਰਹਾਂਗੇ। ਤੁਸੀਂ ਹੁਣ ਜਿਵੇਂ ਕਿਹਾ ਵੀ ਬਾਬੇ ਭੰਗੜਾ ਪਾਉਂਦੇ ਨੇ ਕਹਿ ਰਹੇ ਹਾਂ, ਅਤੇ ਮੈਂ ਇੱਕ ਛੋਟੀ ਜਿਹੀ ਇੱਥੇ ਬੋਲੀ ਵੀ ਤੁਹਾਨੂੰ ਦੇਖਣਾ ਚਾਹੁੰਦਾ। ਕਹਿੰਦੇ ਨਾ ਜੀ, ਪਹਿਲਾਂ ਖੇਡਿਆ ਵਿੱਚ ਪੰਘੂੜੇ, ਫਿਰ ਚੜ੍ਹਿਆ ਕਨੇੜੇ, ਕਹਿੰਦਾ ਮੁੱਛ ਪੁੱਟੀ ਜਦ ਚੜ੍ਹੀ ਜਵਾਨੀ, ਢੋਂਦਾ ਫਿਰੇ ਬਨੇਰੇ, ਕਹਿੰਦਾ ਬੁੱਢਾ ਹੋਇਆ ਬੈਠ ਮੰਜੇ ਤੇ, ਬਹਿ ਕੇ ਮਾਲਾ ਫੇਰੇ, ਹੋ ਜਾ ਗੋਡਣੀਏ ਬੱਲੇ ਬਾਬਾ ਤੇਰੇ, ਹੋ ਜਾ ਗੋਡਣੀਏ ਬੱਲੇ ਬਾਬਾ ਤੇਰੇ।
ਵਾਹ ਵਾਹ ਭਾਈ ਵਾਹ। ਬਾਬਾ ਜੀ, ਜੇਕਰ ਤੁਹਾਡੇ ਮਤਲਬ ਹਰ ਕਿਸੇ ਜਦੋਂ ਵੀ ਬੱਚਾ ਕੋਈ ਵੀ ਬੰਦਾ ਸ਼ੁਰੂਆਤ ਕਰਦਾ ਹੈਗਾ, ਉਹਨਾਂ ਇੱਕ ਜ਼ਰੂਰ ਉਹਨਾਂ ਦੇ ਗੁਰੂ ਹੁੰਦੇ ਹੈਗੇ। ਤੁਹਾਡੇ ਪਹਿਲੇ ਗੁਰੂ ਕੌਣ ਰਹੇ ਨੇ? ਤੁਹਾਡੇ ਭੰਗੜੇ ਦੇ ਕੋਚ ਕੌਣ ਰਹੇ, ਤੁਹਾਨੂੰ ਯਾਦ?
ਭੰਗੜੇ ਦਾ ਜਿਹੜਾ ਪਹਿਲਾ ਸਟੈਪ ਸੀ ਨਾ ਜੀ, ਮੈਂ ਗੁਰੂ ਮੇਰੇ ਸਾਧ ਜਨਕ ਰਾਜ ਜੀ ਨੇ, ਢੋਲੀ ਜਨਕ ਰਾਜ ਜੀ ਬਹੁਤ ਹੀ ਸਤਿਕਾਰਯੋਗ ਨੇ ਸਾਡੇ, ਅਤੇ ਉਹਨਾਂ ਦੇ ਢੋਲ ਦੇ ਉੱਤੇ ਪਹਿਲੀ ਵਾਰੀ ਪੱਬ ਚੱਕਿਆ ਸੀ, ਸਿੱਖਿਆ ਉਹਨਾਂ ਕੋਲੋਂ ਹੀ ਸੀ। ਲੇਕਿਨ ਜਿਵੇਂ ਕਹਿੰਦੇ ਨਾ ਵੀ ਇੱਕ ਬੱਚੇ ਦਾ ਜਨਮ ਹੁੰਦਾ, ਜਨਮ ਹੁੰਦਾ ਅਤੇ ਉਸ ਬੱਚੇ ਦੀ ਮੌਤ ਵੀ ਹੁੰਦੀ ਆ, ਲੇਕਿਨ ਸਾ ਮੇਰਾ ਜਿਹੜਾ ਭੰਗੜੇ ਦਾ ਜਨਮ ਆ ਉਹ ਮੜੀਆਂ 'ਚ ਹੋਇਆ ਅਤੇ ਮੜੀਆਂ 'ਚ ਹੀ ਅੰਤ ਹੋਣਾ।
ਮੜੀਆਂ 'ਚ ਕਿਵੇਂ?
ਮੜੀਆਂ 'ਚ ਇਸ ਤਰ੍ਹਾਂ ਵੀ ਜਿਹੜਾ ਅਸੀਂ ਪਹਿਲਾਂ ਭੰਗੜੇ ਦੇ ਢੋਲ 'ਤੇ ਪੱਬ ਚੱਕਿਆ ਸੀ ਨਾ, ਉਹ ਮੜੀਆਂ ਦੇ ਪਿੱਛੇ ਗਰਾਊਂਡ ਹੁੰਦੀ ਸੀਗੀ, ਅਸੀਂ ਉਹ ਗਰਾਊਂਡ ਦੇ ਵਿੱਚ ਭੰਗੜਾ ਪਾਉਣਾ ਸ਼ੁਰੂ ਕੀਤਾ। ਉਹ ਹਾਂਜੀ, ਉਹ ਆਪਣੇ ਮਰਹੂਮ ਨਰਿੰਦਰ ਬੀਬਾ ਜੀ ਦੇ ਘਰ ਦੇ ਸਾਹਮਣੇ ਗਰਾਊਂਡ ਹੁੰਦੀ ਸੀ, ਬੱਸ ਸਟੈਂਡ ਦੀ ਬੈਕ ਸਾਈਡ 'ਤੇ ਜਿਹੜਾ ਸ਼ਮਸ਼ਾਨ ਘਾਟ ਆ, ਉਹ ਸ਼ਮਸ਼ਾਨ ਘਾਟ ਦੀ ਗਰਾਊਂਡ ਦੇ ਵਿੱਚ ਉਹਨਾਂ ਦੇ ਬ੍ਰਦਰ ਨਰਿੰਦਰ ਰਾਣਾ ਜੀ, ਮਾਸਟਰ ਕਰਤਾਰ ਜੀ, ਅਸੀਂ ਸਾਰਿਆਂ ਨੇ ਉੱਥੇ ਪਹਿਲੀ ਵਾਰੀ ਮਾਸਟਰ ਜਨਕ ਰਾਜ ਦੇ ਢੋਲ 'ਤੇ ਭੰਗੜਾ ਪਾਉਣਾ ਸਿੱਖਿਆ।
ਮੜੀਆਂ ਦੀ ਗਰਾਊਂਡ।
ਉਹ ਚੇਟਕ ਲੱਗੀ ਆ ਜਿਹੜੀ ਅੱਜ ਤੱਕ ਉਹ ਅੱਗ ਸ਼ਾਂਤ ਨਹੀਂ ਹੋਈ, ਉਹ ਅੱਗ ਇੱਕ ਤਰ੍ਹਾਂ ਵੱਧਦੀ ਜਾਂਦੀ ਹੈ ਜੀ।
ਕਿੰਨੀ ਉਮਰ ਸੀ ਤੁਹਾਡੀ ਜਦੋਂ ਤੁਸੀਂ ਭੰਗੜਾ ਪਾਉਣਾ, ਮਤਲਬ ਭੰਗੜੇ ਦੀ ਸ਼ੁਰੂਆਤ ਕੀਤੀ ਸੀ?
ਇਹ ਜੀ ਮੈਂ ਮੈਕਸੀਮਮ ਮੇਰੀ ਉਮਰ ਸੋਲਾਂ ਸਤਾਰਾਂ ਸਾਲ ਦੀ ਹੋਊ। ਦਸਵੀਂ ਤੋਂ ਬਾਅਦ ਮੇਰੇ ਖਿਆਲ ਮੈਂ ਲੱਗਿਆ ਜੀ, ਪਰ ਮੈਂ ਮੈਂ ਕੋਈ ਕਾਲਜ ਕੋਈ ਯੂਨੀਵਰਸਿਟੀ ਕਿਸੇ ਪਾਸੇ ਨਹੀਂ ਪਾਇਆ, ਲੇਕਿਨ ਜਿਹੜੀ ਉਹਨਾਂ ਦੀ ਦੇਣ ਸੀ, ਉਹਨਾਂ ਨਾਲ ਕਾਲਜ ਯੂਨੀਵਰਸਿਟੀਆਂ 'ਚ ਗਿਆ ਬਹੁਤ ਵਾਰੀ ਹਾਂ, ਕਈਆਂ ਨਾਲ ਸਾਥ ਦਿੱਤਾ। ਸਾਡੇ ਮਾਸਟਰ ਰਕੇਸ਼ ਜੋਗੀ ਜੀ, ਜਿਹੜੇ ਹੁਣ ਤੱਕ ਸਾਡੇ ਨਾਲ ਜੁੜੇ ਹੋਏ ਆ, ਪੰਦਰਾਂ ਵੀਹ ਸਾਲ ਤੋਂ ਪੰਜਾਬੀ ਭਵਨ ਮੇਰੀ ਰਿਹਰਸਲ ਚੱਲਦੀ ਰਹੀ ਆ, ਕੰਟੀਨਿਊ ਰਹੀ ਆ, ਜਿੱਥੇ ਬੱਚਾ ਬੱਚਾ ਜਾਗਦਾ। ਪਤਾ ਨਹੀਂ ਕਿੰਨੇ ਕੁ ਬੱਚੇ ਸਾਡੇ ਕੋਲ ਭੰਗੜਾ ਸਿੱਖ ਕੇ ਚਲੇ ਗਏ।
ਤਾਂ ਅੰਕਲ ਜੀ, ਸ਼ੁਰੂਆਤੀ ਦਿਨਾਂ ਦੀ ਜੇਕਰ ਗੱਲ ਕਰੀਏ ਤਾਂ ਸ਼ੁਰੂਆਤੀ ਦਿਨਾਂ ਵਿੱਚ ਹਰ ਕਿਸੇ ਨੂੰ ਸਟਰਗਲ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਤੁਹਾਡੇ ਸ਼ੁਰੂਆਤੀ ਦਿਨਾਂ ਵਿੱਚ ਕੋਈ ਤੁਹਾਨੂੰ ਸਟਰਗਲ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏ, ਘਰ ਦੀ ਸਪੋਰਟ ਕਿਵੇਂ ਦੀ ਰਹੀ?
ਦੇਖੋ ਜੀ, ਸਟਰਗਲ ਤਾਂ ਸਾਰਿਆਂ ਨੂੰ ਕਰਨੀ ਪੈਂਦੀ ਆ, ਲੇਕਿਨ ਵਾਹਿਗੁਰੂ ਦੀ ਬਹੁਤ ਵਧੀਆ ਮਿਹਰ ਰਹੀ ਹੈ। ਜਦ ਤੋਂ ਮੈਂ ਭੰਗੜੇ ਦੇ ਫੀਲਡ 'ਚ ਆਇਆ, ਅਸੀਂ ਇੱਕ ਕਲੱਬ ਦਾ ਨਿਰਮਾਣ ਕੀਤਾ। ਸਾਡੀ ਕਲੱਬ ਦਾ ਨਾਮ ਸੀ ਨੱਚਦਾ ਪੰਜਾਬ ਯੂਥ ਵੈਲਫੇਅਰ ਕਲੱਬ, ਜਿਹਨੂੰ ਘੱਟੋ ਘੱਟ ਪੈਂਤੀ ਕੁ ਸਾਲ ਲਗਾਤਾਰ ਹੋ ਗਏ। ਇੱਕ ਸਾਡਾ ਪਰਿਵਾਰ ਬਣਿਆ, ਉਹ ਪਰਿਵਾਰ ਸਾਡਾ ਅੱਜ ਵੀ ਜਿਉਂਦਾ। ਉਹ ਪਰਿਵਾਰ ਨੂੰ ਕਦੇ ਨਿਖੜਨ ਦਾ ਮੌਕਾ ਨਹੀਂ ਮਿਲਿਆ ਅਤੇ ਨਾ ਉਹ ਪਰਿਵਾਰ ਨੇ ਮੈਨੂੰ ਮੌਕਾ ਦਿੱਤਾ ਵੀ ਮੈਂ ਉਹਨਾਂ ਤੋਂ ਵੱਖ ਹੋ ਸਕਾਂ। ਉਹ ਕੰਟੀਨਿਊ ਚੱਲਦੇ ਆ। ਉਹ ਪਰਿਵਾਰ ਬਣਦੇ ਸਾਰ ਹੀ ਜਿਵੇਂ ਇੱਕ ਸ਼ੌਕ ਹੁੰਦਾ, ਸਾਨੂੰ ਇੱਕ ਸ਼ੌਕ ਸੀ ਵੀ ਦੂਰਦਰਸ਼ਨ 'ਤੇ ਜਾਈਏ। ਉਦੋਂ ਦੂਰਦਰਸ਼ਨ ਦਾ ਬਹੁਤ ਕਰੇਜ਼ ਹੁੰਦਾ ਸੀ। ਉਹ ਦੂਰਦਰਸ਼ਨ 'ਤੇ ਸਾਨੂੰ ਇੱਕ ਸੱਦਾ ਆਇਆ, ਪ੍ਰੋਗਰਾਮ ਸੀ ਖੇਤੀਬਾੜੀ ਦਾ ਵਾਧੇ ਕਦਮ। ਵਾਧੇ ਕਦਮ ਦੇ ਵਿੱਚ ਅਸੀਂ ਭੰਗੜੇ ਦੀ ਟੀਮ ਲੈ ਕੇ ਪਹੁੰਚੇ ਜੀ। ਉੱਥੇ ਇੱਕ ਛੋਟੀ ਜਿਹੀ ਟ੍ਰੈਜਡੀ ਮੇਰੇ ਨਾਲ ਵਾਪਰੀ। ਭੰਗੜੇ ਦੀ ਟੀਮ ਲੈ ਕੇ ਗਏ, ਮੈਂ ਆਪ ਪਾਉਂਦਾ ਘੱਟ ਸੀ, ਬੱਚਿਆਂ ਨੂੰ ਜ਼ਿਆਦਾ ਕਰਾਉਂਦਾ ਸੀ। ਪੂਰੀ ਟੀਮ ਆ, ਟੀਮ ਵਾਧੇ ਕਦਮ ਦਾ ਪ੍ਰੋਗਰਾਮ ਕਰ ਰਹੀ ਆ। ਸਾਡਾ ਬੋਲੀਆਂ ਵਾਲਾ ਸੀ ਸੁਖਜਿੰਦਰ ਹੈਪੀ ਜੀ, ਅੱਜ ਕੱਲ੍ਹ ਡਾਲਰ ਜੀ ਦੇ ਨਾਮ ਮਸ਼ਹੂਰ ਨੇ। ਉਹ ਬੋਲੀਆਂ ਪਾ ਰਹੇ ਸੀ, ਲੇਕਿਨ ਉਹ ਬੋਲੀਆਂ ਪਾਉਣ ਪਹੁੰਚੇ ਨਹੀਂ। ਜਦੋਂ ਅਸੀਂ ਲੋਕੇਸ਼ਨ 'ਤੇ ਪਹੁੰਚੇ ਅਤੇ ਜਾਂ ਨਹੀਂ ਪਹੁੰਚੇ, ਤਾਂ ਉਸ ਟਾਈਮ ਮਹਾਰਾਜ ਦਾ ਨਾਮ ਲੈ ਕੇ ਮੈਂ ਬੋਲੀਆਂ ਪਾਈਆਂ, ਜਿਸ ਤਰ੍ਹਾਂ ਵੀ ਸੀ, ਛੋਟੀਆਂ ਮੋਟੀਆਂ ਜਿਸ ਤਰ੍ਹਾਂ ਦੀਆਂ ਆਉਂਦੀਆਂ ਸੀ, ਟੁੱਟੀਆਂ ਫੁੱਟੀਆਂ ਪਾਈਆਂ। ਲੇਕਿਨ ਦੋ ਕੁ ਸੈੱਟ ਰਿਕਾਰਡਿੰਗ ਤੋਂ ਬਾਅਦ ਅਤੇ ਜਾਨੂੰ ਸਾਡੇ ਸੁਖਜਿੰਦਰ ਹੈਪੀ ਜੀ ਪਹੁੰਚ ਗਏ। ਜਿਵੇਂ ਕੀੜਾ ਹੁੰਦਾ ਹਰੇਕ ਦੇ ਬੰਦੇ ਦੇ ਅੰਦਰ, ਉਹ 'ਚ ਬੋਲੀਆਂ ਦਾ, ਭੰਗੜੇ ਦਾ ਬਹੁਤ ਕੀੜਾ ਸੀ। ਉਹ ਸਾਨੂੰ ਲੱਭਦਾ ਲੱਭਦਾ ਲੋਕੇਸ਼ਨ 'ਤੇ ਪਹੁੰਚ ਗਿਆ। ਉਸ ਤੋਂ ਬਾਅਦ ਹੈਪੀ ਜੀ ਨੇ ਬੋਲੀਆਂ ਪਾਈਆਂ, ਸਾਡੀ ਤਿੰਨ ਵਾਰੀ ਰਿਕਾਰਡਿੰਗ ਹੋਈ। ਸਾਨੂੰ ਟ੍ਰੈਜਡੀ ਇਹ ਹੋਈ ਵੀ ਜਿਸ ਦਿਨ ਰਿਲੀਜ਼ ਹੋਣਾ ਸੀ ਪ੍ਰੋਗਰਾਮ, ਅਸੀਂ ਸਾਰੇ Television ਮੂਹਰੇ ਬੈਠੇ ਹਾਂ, ਬੋਲੀਆਂ ਦੀ ਜਿਹੜੀ ਮੂਵਮੈਂਟ ਆ ਉਹ ਸੁਖਜਿੰਦਰ ਹੈਪੀ ਕਰ ਰਿਹਾ, ਲੇਕਿਨ ਆਵਾਜ਼ ਸਾਰੀ ਮੇਰੀ ਆ ਰਹੀ ਆ, ਆਵਾਜ਼ ਮੇਰੀ ਸਿਲੈਕਟ ਹੋ ਗਈ। ਇਹ ਸਭ ਤੋਂ ਪਹਿਲਾਂ ਮੇਰਾ ਨਾਲ ਇੰਸੀਡੈਂਟ ਸੀ ਜਿਹੜਾ ਵਾਪਰਿਆ ਵੀ ਮੈਨੂੰ ਬੜੀ ਖੁਸ਼ੀ ਹੋਈ ਵੀ ਮੇਰੀਆਂ ਬੋਲੀਆਂ ਕਿਵੇਂ ਸਿਲੈਕਟ ਹੋ ਗਈਆਂ, ਕਿਉਂਕਿ ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼ ਵੀ ਇੰਨੀ ਸੁਰੀਲੀ ਨਹੀਂ। ਚਲੋ ਇਹ ਮਹਾਰਾਜ ਦੇ ਸੀ ਵਾਹਿ ਜੀ ਚਟਕ ਲੱਗੀ, ਫਿਰ ਅਸੀਂ ਪਿੱਛੇ ਨਹੀਂ ਹਟੇ ਜੀ। ਫਿਰ ਦੂਰਦਰਸ਼ਨ ਲਿਸ਼ਕਾਰਾ, Punjabi FIlm ਮੇਲਾ, Punjabi FIlm ਰੱਬ ਦੀਆਂ ਰੱਖਾਂ, ਇਸ਼ਕ ਨਾ ਪੁੱਛੇ ਜਾਤ, Punjabi FIlm ਸੁੱਖਾ ਅਤੇ ਅਵਿਨਾਸ਼ ਵਧਾਵਨ ਜੀ ਹਿੰਦੀ ਫਿਲਮਾਂ ਦੇ ਹੀਰੋ ਦੇਖੇ ਤੁਸੀਂ, ਉਹਨਾਂ ਨੇ ਫਿਲਮ ਕੀਤੀ ਤੇਰੀਆਂ ਮੁਹੱਬਤਾਂ। ਤੇਰੀਆਂ ਮੁਹੱਬਤਾਂ 'ਚ ਵੀ ਉਹਨਾਂ ਨੇ ਬਹੁਤ ਇੱਜ਼ਤ ਮਾਣ ਬਖਸ਼ਿਆ। ਉਹ ਇਸ ਤਰ੍ਹਾਂ ਵੀ ਜਦੋਂ ਅਸੀਂ ਬੱਚਿਆਂ ਨੂੰ ਤਿਆਰ ਕਰਨ ਲੱਗੇ, ਮੈਂ ਆਪਣੇ ਬੱਚਿਆਂ ਨੂੰ ਤਿਆਰ ਕਰਤਾ ਡਰੈਸ ਪਾ ਕੇ, ਤਿਆਰ ਕੀਤਾ ਅਤੇ ਉਹ ਕਹਿੰਦੇ ਜੀ ਵੀ ਭੰਗੜੇ ਦੀ ਟੀਮ ਨੂੰ ਕਿਹਨਾਂ ਨੇ ਤਿਆਰ ਕੀਤਾ? ਸਾਡੇ ਡਾਂਸ ਡਾਇਰੈਕਟਰ ਕਾਹਨੂੰ ਮੁਖਰਜੀ ਸੀ ਫਿਲਮ 'ਚ। ਉਹ ਕਹਿੰਦੇ ਜੀ ਸਾਹਿਬ ਤਾਰ ਸਿੰਘ ਆ, ਲੁਧਿਆਣੇ ਤੋਂ ਟੀਮ ਲੈ ਕੇ ਆਏ। ਕਹਿੰਦੇ ਵੀ ਜੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਤਿਆਰ ਕੀਤਾ ਤੇ ਮੈਂ ਵੀ ਉਹਨਾਂ ਕੋਲ ਹੀ ਤਿਆਰ ਹੋਣਾ।
ਅੱਛਾ
ਅਤੇ ਮੈਂ ਕਿਹਾ ਜੀ ਮੈਂ ਤਾਂ ਐਡੀ ਵੱਡੀ ਔਕਾਤ ਹੈ ਨਹੀਂ ਵੀ ਕਾਹਨੂੰ ਮੁਖਰਜੀ ਹੈਗੇ ਨੇ, ਬਹੁਤ ਵੱਡੇ ਨੇ ਸਾਡੇ, ਵੀ ਤੁਸੀਂ ਇਹਨਾਂ ਤੋਂ। ਉਹ ਕਹਿੰਦੇ ਨਹੀਂ ਜੀ, ਤੁਸੀਂ ਵਰਦੀ ਦਓਗੇ ਤਾਂ ਮੈਂ ਪਾਊਂਗਾ, ਨਹੀਂ ਮੈਂ ਪਾਉਣੀ ਨਹੀਂ।
ਅੱਛਾ
ਮੈਂ ਜੀ ਉਹਨਾਂ ਨੂੰ ਚਲੋ ਉਹਨਾਂ ਨੇ ਇੱਜ਼ਤ ਮਾਣ ਬਖਸ਼ਿਆ, ਵਰਦੀ ਦੇਤੀ। ਉਹ ਕਹਿੰਦੇ ਵਰਦੀ ਦੇਣ ਦੀ ਨਹੀਂ, ਵਰਦੀ ਪਹਿਨਾਉਣੀ ਵੀ ਤੁਸੀਂ ਆ।
ਅੱਛਾ।
ਫਿਰ ਉਹ ਵਰਦੀ ਉਹਨਾਂ ਨੂੰ ਪਹਿਨਾਈ। ਉਹ ਫਿਲਮ ਇਕਬਾਲ ਚਾਨਾ ਜੀ ਦੀ ਸੀ, ਤੇਰੀਆਂ ਮੁਹੱਬਤਾਂ ਪੰਜਾਬੀ 'ਚ, ਉਹ ਕੀਤੀ। ਉਸ ਤੋਂ ਬਾਅਦ ਫਿਰ ਚੱਲ ਸੋ ਚੱਲ ਚੱਲ ਸੋ ਚੱਲ ਸੀ, ਅਤੇ ਉਹ ਬੜਾ ਸਾਨੂੰ ਇੱਜ਼ਤ ਮਾਣ ਬਖਸ਼ਿਆ ਅਤੇ ਮਹਾਰਾਜ ਗਾਹਾਂ ਚੜ੍ਹਦੀਆਂ ਗੱਲਾਂ। ਫਿਰ ਤਾਂ ਨਾ ਪੁੱਛਣ ਵਾਲੀ ਗੱਲ ਆ ਜੀ। ਸਰਬਜੀਤ ਚੀਮਾ ਜੀ ਫੋਕ ਸਿੰਗਰ ਤੁਸੀਂ ਜਾਣਦੇ ਹੋ, ਬਹੁਤ ਮਸ਼ਹੂਰ ਨੇ
ਹਾਂਜੀ, ਹੁਣ ਮੈਂ ਪੰਜਾਬੀ ਪੰਜਾਬੀ ਫਿਲਮਾਂ ਦੇ ਨਾਲ ਨਾਲ ਮੈਂ ਪੰਜਾਬੀ ਗਾਣਿਆਂ ਦੀ ਵੀ ਗੱਲ ਕਰਨ ਜਾ ਰਿਹਾ ਸੀ ਕਿ ਕਿਹੜੇ ਕਿਹੜੇ ਪੰਜਾਬੀ ਗਾਣਿਆਂ ਵਿੱਚ ਤੁਸੀਂ ਕੰਮ ਕੀਤਾ, ਕਿਹੜੇ ਨਵੇਂ ਗਾਣਿਆਂ ਗਾਇਕਾਂ ਨਾਲ ਤੁਸੀਂ ਕੰਮ ਕੀਤਾ ਹੈ, ਕਿਹੜੇ ਪੰਜਾਬੀ ਪੁਰਾਣੇ ਗਾਇਕਾਂ ਨਾਲ ਤੁਸੀਂ ਕੰਮ ਕੀਤਾ ਹੈਗਾ?
ਜੀ। ਪੁਰਾਣੇ ਗਾਇਕ ਤਾਂ ਕੋਈ ਛੱਡਿਆ ਹੀ ਨਹੀਂ ਸੀ ਜੀ। ਉਹ ਤਾਂ ਮਤਲਬ ਜਿਵੇਂ ਸੁਖਵਿੰਦਰ ਸੁੱਖੀ ਜੀ, ਡੋਲੀ ਮਲਕੀਤ ਜੀ ਅਤੇ ਮਨਜੀਤ ਰੂਪੋ ਵਾਲੀਆ। ਉਸ ਤੋਂ ਬਾਅਦ ਸਾਡੇ ਵੱਡੇ ਹੰਸਰਾਜ ਜੀ ਹੰਸ, ਸਰਦੂਲ ਸਿਕੰਦਰ ਜੀ, ਅਮਰ ਨੂਰੀ ਜੀ, ਸਰਬਜੀਤ ਚੀਮਾ ਜੀ। ਦੂਰਦਰਸ਼ਨ 'ਤੇ ਜਿਹੜੇ ਨਵੇਂ ਸਾਲ ਦੇ ਇਕੱਤੀ ਦਸੰਬਰ ਦੇ ਪ੍ਰੋਗਰਾਮ ਆਉਂਦੇ ਸੀ, ਹਾਏ ਸੋਹਣੀਏ ਨੀ ਤੇਰੀ ਚੁਟਕੀ, ਦਰਦੂ ਆਪਣੇ ਸਰਦੂਲ ਸਿਕੰਦਰ ਜੀ ਦਾ ਮਰਹੂਮ ਜੀ ਦਾ ਨਾ ਨੱਚੀ ਨਾ ਨੱਚੀ ਤੇਰੀ ਧਮਕ ਦਿਲਾਂ 'ਚ ਪੈਂਦੀ, ਨੂਰੀ ਜੀ ਦਾ ਰਾਤੀ ਹੁਣ ਲੜ ਪਿਆ ਤੂੰ ਵੇਖ ਬੰਦਿਆ। ਮਤਲਬ ਅੰਤ ਹੀ ਨਹੀਂ ਜੀ ਗਾਣੇ ਕਿ ਇੰਨੇ ਕੁ ਪਰਮਾਤਮਾ ਨੇ ਕੀਤੇ। ਬਿੰਦ ਰਖੀਏ ਦਾ ਜੀ, ਝਾਂਜਰ ਪਤਲੋ ਦੀ ਸਿਖਰ ਦੁਪਹਿਰੇ ਖੜ ਕੇ, ਗਿੱਲ ਹਰਦੀਪ ਦਾ ਜੀ ਸਾਰਾ ਪਿੰਡ ਬੈਲੀਆਂ ਦਾ, ਜੱਟ ਮਾਰਦਾ ਫਿਰੇ ਲਲਕਾਰੇ। ਮਤਲਬ ਉਹ ਅਣਧੱਕ ਆ ਜੀ। ਕੁਲਦੀਪ ਮਾਣਕ ਜੀ, ਨੀ ਮੁਹੰਮਦ ਸੀਕ ਜੀ, ਚਾਦਰਗੜ੍ਹ ਦੀ, ਮੈਂ ਜਿਵੇਂ ਜਿਹਨੇ ਵੀ ਚੈਨਲ ਆਏ ਸਾਰੇ ਚੈਨਲਾਂ 'ਤੇ ਮੈਕਸੀਮਮ ਹਾਜ਼ਰੀ ਲੱਗੀ ਜੀ। ਜਿਨ੍ਹਾਂ 'ਚੋਂ ਅੱਜ ਕੱਲ੍ਹ ਲਾ ਲਓ ਆਪਣੇ ਨਿੰਜਾ ਜੀ ਨਾ ਪੁੱਛ ਕੇ, ਇੱਕ ਨਵਾਂ ਮੁੰਡਾ ਹੈ ਰਹਿਮਤ ਅਲੀ, ਉਹਦੇ ਨਾਲ ਵੀ ਉਹਦੇ ਟੱਪੇ ਕਰਕੇ ਆਏ ਆ ਜੀ।
ਹਾਂਜੀ ਹਾਂਜੀ
ਚਲੋ ਬੱਚੇ ਕਹਿੰਦੇ ਵੀ ਸਾਨੂੰ ਤੁਹਾਡੀ ਆਸ਼ੀਰਵਾਦ ਦੀ ਲੋੜ ਆ ਅਤੇ ਦਿੱਤਾ।
ਹਾਂਜੀ
ਪਿੱਛੇ ਜੇ ਸਾਡੇ ਹਿੰਦੀ ਫਿਲਮਾਂ ਦੇ ਦੇ ਸੁਣੇ ਅਰਸ਼ਦ ਵਾਰਸੀ ਜੀ, ਬੀ ਐਲ ਐਲ ਬੀ ਵਾਲੇ, ਉਹਨਾਂ ਨਾਲ ਅਸੀਂ ਬੰਦਾ ਸਿੰਘ ਫਿਲਮ ਕਰਕੇ ਆਏ ਆ ਜੀ।
ਹਾਂਜੀ। bollywood ਦੇ ਜਿਹੜੇ ਅਦਾਕਾਰ ਅਰਸ਼ਦ ਵਾਰਸੀ।
ਹਾਂਜੀ, bollywood ਅਦਾਕਾਰ ਅਰਸ਼ਦ ਵਾਰਸੀ ਜੀ, ਉਹ ਫਿਲਮ ਅਜੇ ਰਿਲੀਜ਼ ਹੋਣੀ ਆ ਅਤੇ ਉਹਨਾਂ ਨਾਲ ਵੀ ਮੌਕਾ ਦਿੱਤਾ ਜੀ, ਉਹਨਾਂ ਨਾਲ ਕਰਕੇ ਆਏ ਆ। ਅਤੇ ਅਗਾਂਹ ਪਰਮਾਤਮਾ ਜਿਵੇਂ ਜਿਵੇਂ ਦਿੰਦਾ, ਮਤਲਬ ਚੇਟਕ ਉੱਡਦੀ ਹੋਈ ਹੈ, ਖਤਮ ਨਹੀਂ ਹੁੰਦੀ ਜੀ।
ਹਾਂਜੀ। ਸ਼ੁਰੂਆਤੀ ਦਿਨਾਂ ਵਿੱਚ ਤੁਹਾਡੀ ਇਨਕਮ ਜੋ ਹੈ ਭੰਗੜੇ 'ਤੇ ਡਿਪੈਂਡ ਸੀ ਜਾਂ ਤੁਸੀਂ ਹੋਰ ਵੀ ਉਸ ਦੇ ਨਾਲ ਕੋਈ ਕੰਮ ਕਾਜ ਕਰਦੇ ਸੀਗੇ?
ਨਹੀਂ ਜੀ, ਭੰਗੜੇ 'ਤੇ ਡਿਪੈਂਡ ਨਹੀਂ ਸੀ ਸਾਡੀ ਜੀ। ਹੁਣ ਤੱਕ ਵੀ ਅਸੀਂ ਭੰਗੜੇ 'ਤੇ ਡਿਪੈਂਡ ਨਹੀਂ ਗੇ ਜੀ। ਇਨਕਮ ਨਹੀਂ ਲਈ ਦੀ, ਨਾ ਕਦੇ ਲਿੱਤੀ ਆ। ਸਿਖਾਇਆ ਵੀ ਬੱਚਿਆਂ ਨੂੰ ਫਰੀ ਆ ਜੀ। ਕੀ ਇੱਕ ਛੋਟੀ ਮੋਟੀ ਫੀਸ ਜੇ ਥੋੜ੍ਹੀ ਬਹੁਤੀ ਢੋਲ ਦਾ ਖਰਚਾ ਲੈ ਲਿਆ। ਲੇਕਿਨ ਉਹ ਕਹਿੰਦੇ ਨਾ ਵੀ ਘਰ ਫੂਕ ਕੇ ਤਮਾਸ਼ਾ ਦੇਖਿਆ ਜਾਂਦਾ, ਘਰ ਫੂਕ ਤਮਾਸ਼ਾ ਦੇਖ ਬੀਬਾ।
ਹਾਂਜੀ
ਸਾਡਾ ਤਾਂ ਉਹ ਗੱਲ ਸੀ। ਮੈਂ ਪਹਿਲਾਂ ਜੀ ਬਿਜਲੀ ਦਾ ਕੰਮ ਕਰਦਾ ਸੀ ਆ, ਜਿਹਨੂੰ ਕਹਿੰਦੇ ਪੱਖੇ ਬੰਨਣੇ, ਮੋਟਰਾਂ ਬੰਨਣੀਆਂ, ਹੱਥੀਂ ਮਿਹਨਤ ਕਰਨੀ, ਦਸਾਂ ਨੌਹਾਂ ਦੀ ਕਿਰਤ ਕਰਨੀ, ਉਹ ਕੀਤੀ। ਉਹਦੇ ਨਾਲ ਨਾਲ ਆਪਣੇ ਸ਼ੌਕ ਪੂਰੇ ਕੀਤੇ ਆ। ਲੇਕਿਨ ਉਹ ਸਾਡਾ ਕੋਈ ਇਨਕਮ ਆਫ ਸੋਰਸ ਨਹੀਂ ਸੀ ਜੀ, ਨਾ ਅੱਜ ਤੱਕ ਹੈ। ਅੱਜ ਵੀ ਜਿਹੜਾ ਕੈਂਪ ਲੱਗਿਆ ਵਾ, ਹੁਣ ਲਗਾਤਾਰ ਅਸੀਂ ਲਾ ਰਹੇ ਹਾਂ, ਉਹ ਵੀ ਇਨਕਮ ਆਫ ਸੋਰਸ ਨਹੀਂ। ਅਸੀਂ ਬੱਚਿਆਂ ਕੋਲ ਜੇ ਥੋੜ੍ਹੀ ਬਹੁਤੀ ਢੋਲ ਵਾਲੇ ਦਾ ਜਾਂ ਕੁਛ ਖਰਚਾ ਪਾਣੀ ਲੈਂਦੇ ਹਾਂ, ਉਹ ਅਸੀਂ ਜਿਹੜਾ ਸਾਨੂੰ ਬਚਦਾ ਉਹ ਬੱਚਿਆਂ ਨੂੰ ਪ੍ਰਾਈਜ਼ ਡਿਸਟਰੀਬਿਊਸ਼ਨ ਕਰ ਦਈਦਾ, ਉਹਨਾਂ ਦੀ ਪਰਫੋਰਮੈਂਸ ਕਰਾ ਦਈਦੀ ਆ ਅਤੇ ਛੋਟੇ ਮੋਟਾ ਪ੍ਰੋਗਰਾਮ ਕਰਾ ਦਈਦਾ ਜੀ। ਜਾਂ ਯੂਨਾਈਟਿਡ ਸਾਈਕਲ ਪਾਰਟਸ ਐਸੋਸੀਏਸ਼ਨ, ਜਿਨ੍ਹਾਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਆ, ਹੁਣ ਪੰਜ ਸੱਤ ਸੌ ਮਿਲ ਰਿਹਾ। ਇਸ ਵਾਰੀ ਕੈਂਪ ਵੀ ਅਸੀਂ ਉਹਨਾਂ ਦੇ ਨਾਲ ਲੱਗ ਰਲ ਕੇ ਲਾ ਰਹੇ ਹਾਂ। ਸਾਡਾ ਤਾਂ ਇੱਕ ਜਿਵੇਂ ਕਹਿੰਦੇ ਨੇ ਛੋਟਾ ਜਿਹਾ ਇੱਕ ਉਪਰਾਲਾ ਵੀ ਆਪਣੇ ਇੱਕ ਸੱਭਿਆਚਾਰ ਦੀ ਹੋਂਦ ਨੂੰ ਬਚਾ ਸਕੀਏ, ਪੱਛਮੀ ਸੱਭਿਅਤਾ ਸਾਡੇ 'ਤੇ ਭਾਰੂ ਨਾ ਹੋਵੇ, ਬੱਚਿਆਂ ਨੂੰ ਨਸ਼ਿਆਂ ਤੋਂ, ਜਿਵੇਂ ਅੱਜ ਕੱਲ੍ਹ ਬੱਚੇ ਮੋਬਾਇਲਾਂ 'ਚ ਡੁੱਬੇ ਰਹਿੰਦੇ ਨੇ, ਚੌਵੀ ਘੰਟੇ ਮੋਬਾਇਲਾਂ 'ਚ ਰਹਿੰਦੇ ਨੇ, ਉੱਧਰ ਭਟਕਣ ਦੀ ਬਜਾਏ ਅਸੀਂ ਭੰਗੜੇ ਵਾਲੇ ਪਾਸੇ ਲਾਈਏ ਵੀ ਉਹਨਾਂ ਦੀ ਸਿਹਤ ਦਾ ਉਹਨਾਂ ਨੂੰ ਸਹੀ ਦਿਸ਼ਾ ਦੇ ਸਕੀਏ।
ਹੁਣ ਤੱਕ ਤੁਸੀਂ ਕਿੰਨੇ ਬੱਚਿਆਂ, ਨੌਜਵਾਨਾਂ ਨੂੰ, ਕੋਈ ਗਿਣਤੀ ਹੈ ਕਿੰਨਿਆਂ ਨੂੰ ਤੁਸੀਂ ਭੰਗੜਾ ਸਿਖਾ ਚੁੱਕੇ ਹੋ ਜਾਂ ਕਿੰਨੇ ਤੁਸੀਂ ਹੁਣ ਤੱਕ ਕੈਂਪ ਲਗਾ ਚੁੱਕੇ ਹੋ?
ਨਹੀਂ ਜੀ, ਗਿਣਤੀ ਤਾਂ ਨਹੀਂ ਕੋਈ ਵੀ ਹੈਗੀ ਜੀ, ਕੈਂਪਾਂ ਦੀ ਵੀ ਗਿਣਤੀ ਕੋਈ ਨਹੀਂ ਜੀ, ਅਣਗਿਣਤ ਕੈਂਪ ਲਾ ਚੁੱਕੇ ਆ ਜੀ ਅਤੇ ਉਹ ਉਂਗਲਾਂ 'ਤੇ ਵੀ ਨਹੀਂ ਗਿਣੇ ਜਾ ਸਕਦੇ ਜੀ। ਮਤਲਬ ਜਿੱਥੇ ਵੀ ਹੋਇਆ ਕਿਤੇ ਹਰੇਕ ਜਗ੍ਹਾ ਗਏ ਹਾਂ। ਸਾਹਨੇਵਾਲ ਵੀ ਕੈਂਪ ਲਾਇਆ ਸੀਗਾ ਸ਼ੁਰੂ ਸ਼ੁਰੂ ਜਵਾਨੀ ਦੇ ਵਿੱਚ ਵੀ ਜਦੋਂ ਅਸੀਂ, ਬਾਕੀ ਮੰਡੀ ਕੰਨੀ ਹੋਈ, ਇੱਧਰ ਪੰਜਾਬੀ ਭਵਨ ਮੇਰੀ ਪੰਦਰਾਂ ਵੀਹ ਸਾਲ ਕੰਟੀਨਿਊ ਰਿਹਰਸਲ ਚੱਲਦੀ ਰਹੀ ਆ। ਆਹ ਮਿਸ ਪੰਜਾਬਣ ਇੱਕ ਚੱਲਦਾ ਪ੍ਰੋਗਰਾਮ ਟੱ ਜਸ਼ਮੇਰ ਸਿੰਘ ਟੱਟ ਜੀ ਦਾ, ਉਹ ਪ੍ਰੋਗਰਾਮ ਨਾਈਨਟੀ ਟੂ 'ਚ ਸ਼ੁਰੂ ਹੋਇਆ ਸੀਗਾ। ਉਹ ਸ਼ੁਰੂਆਤ ਦੇ ਦਿਨਾਂ 'ਚ ਵੀ ਅਸੀਂ ਉਹਨਾਂ ਦੇ ਨਾਲ ਸੀ, ਉਹ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਉਹਨਾਂ ਦੇ ਨਾਲ ਸਾਥ ਦਿੱਤਾ ਸੀਗਾ ਜੀ। ਅਤੇ ਇਸ ਤਰ੍ਹਾਂ ਹਰੇਕ ਨਾਲ ਅਸੀਂ ਜੁੜਦੇ ਆਏ ਹਾਂ ਅਤੇ ਪਰਮਾਤਮਾ ਕਰੇ ਜੁੜਦਾ ਰਹੇ ਜੀ। ਅਤੇ ਇਹ ਜਿਹੜਾ ਜੁੜਨਾ ਸੀ ਸਾਡਾ, ਸਾਡੀ ਇਸ ਮਿਹਨਤ ਨੂੰ ਪੰਮੀ ਬਾਈ ਜੀ, ਤੁਸੀਂ ਸੁਣਿਆ ਹੀ ਹੋਣਾ, north zone culture north zone culture centre ਦੇ ਡਾਇਰੈਕਟਰ ਸੀ ਉਸ ਟਾਈਮ ਜੀ।
ਹਾਂਜੀ ਹਾਂਜੀ।
ਉਹਨਾਂ ਨੇ ਸਾਡੀ ਮਿਹਨਤ ਨੂੰ ਪਛਾਣਿਆ, ਸਾਨੂੰ ਇੱਥੋਂ ਚੱਕਿਆ ਅਤੇ ਉਹਨਾਂ ਦੀ ਬਦੌਲਤ ਹੀ ਮੈਂ ਬਾਰਾਂ ਕੰਟਰੀ ਬਾਹਰ ਘੁੰਮ ਕੇ ਆਇਆ ਜੀ। ਹੁਣ ਭੰਗੜੇ ਦੇ ਵਿੱਚ ਆਈ ਸੀ ਸੀ ਆਰ ਵੱਲੋਂ India culture council relation India colour ਆ ਜੀ ਮੇਰੇ ਕੋਲੇ। ਇਹ ਸਿਰਫ ਉਹਨਾਂ ਦਾ ਆਸ਼ੀਰਵਾਦ ਸਦਕਾ। ਅਤੇ ਅਸੀਂ ਤਾਂ ਕਹਿੰਦੇ ਜੀ ਅਸੀਂ ਤਾਂ ਸਾਈਕਲ 'ਤੇ ਘੁੰਮਣ ਜੋਗੇ ਨਹੀਂ ਸੀ, ਸਾਨੂੰ ਬਾਈ ਜੀ ਉਹਨਾਂ ਨੇ ਜਹਾਜ਼ਾਂ 'ਚ ਘੁਮਾਤਾ। ਇਹ ਉਹਨਾਂ ਦੀ ਮਿਹਰ ਆ ਜੀ ਸਾਰੀ।
ਜਿਵੇਂ ਤੁਸੀਂ ਕਿਹਾ ਤੁਸੀਂ ਬਾਹਰਲੇ ਦੇਸ਼, ਬਾਹਰਾਂ ਦੇਸ਼ਾਂ ਘੁੰਮ ਕੇ ਆਏ, ਤੇ ਉੱਥੇ ਦੇ ਲੋਕਾਂ ਦਾ ਤੁਹਾਡੇ ਲਈ ਮਤਲਬ ਕੀ ਰਿਸਪੌਂਸ ਕੀ ਰਿਹਾ?
ਉਹ ਤਾਂ ਇੱਕ ਅਲੱਗ ਹੀ ਰਿਸਪੋਂਸ ਹੁੰਦਾ ਜੀ। ਤੁਹਾਨੂੰ ਵੈਸੇ ਹੀ ਪੰਜਾਬੀ ਦੇਖ ਲੈਣ ਜੀ, ਉਹ ਤਾਂ ਵੈਸੇ ਹੀ ਗਦਗਦ ਹੋ ਜਾਂਦੇ ਆ। ਇੱਕ ਭੰਗੜੇ ਦੀ ਡਰੈਸ ਦੇ ਵਿੱਚ ਪੰਜਾਬੀ ਦੇਖਦੇ ਆ ਤਾਂ ਇਹ ਬਸ ਉਹ ਫੁੱਲੇ ਨਹੀਂ ਸਮਾਉਂਦੇ ਜੀ। ਉਹ ਤਾਂ ਕਹਿੰਦੇ ਵੀ please come my photo, please come my, ਉਹ ਇੰਨੇ ਕੁ ਹੁੰਦੇ ਆ ਵੀ ਸਾਨੂੰ ਆਟੋਗ੍ਰਾਫ ਦਿਓ ਜੀ, ਸਾਡੇ ਨਾਲ ਫੋਟੋ ਖਿਚਾਓ ਜੀ। ਛੋਟੇ ਛੋਟੇ ਬੱਚੇ, ਵੱਡੇ ਬਜ਼ੁਰਗ, ਮਤਲਬ ਬਾਹਰਲੀਆਂ ਕੰਟਰੀਆਂ 'ਚ ਤਾਂ ਇੱਕ ਕਰੇਜ ਹੀ ਆਪਣਾ ਲਹਿਦਾ ਜੀ। ਹੁਣ ਜਿਵੇਂ ਸਭ ਤੋਂ ਵੱਡਾ ਕਰੇਜ ਆਪਣੇ ਰਵੀ ਸਿੰਘ ਖਾਲਸਾ ਜੀ ਨੇ ਆਪਣੇ ਸਿੱਖ ਭਾਈਚਾਰੇ ਦਾ ਬਣਾ ਤਾ, ਸਾਨੂੰ ਬਹੁਤ ਬੜਾ ਮਾਣ ਆ ਉਹਨਾਂ 'ਤੇ, ਕਿੱਡਾ ਮਾਣ ਆ, ਸਾਡੀ ਪੂਰੀ ਦੁਨੀਆ 'ਚ ਉਹਨਾਂ ਨੇ ਪਹਿਚਾਣ ਬਣਾਤੀ। ਅਤੇ ਹੁਣ ਜੋ ਜਾਂਦੇ ਅਸੀਂ, ਹੁਣ ਵੀ ਸਾਡਾ ਹੋਵੇ। ਅਤੇ ਬਾਕੀ ਹੁਣ ਤਾਂ ਚਲੋ ਮੈਂ ਆਪਣੇ ਬੱਚੇ ਦੀ ਬਦੌਲਤ ਜੀ, ਮੇਰਾ ਬੇਟਾ ਸਤਵੰਤ ਸਿੰਘ ਆ, ਇਸ ਟਾਈਮ ਕੈਨੇਡਾ ਸੈਟਲ ਆ, ਅਤੇ ਉਹਨਾਂ ਨੇ ਸਾਨੂੰ ਉੱਥੇ ਬੁਲਾ ਲਿਆ ਅਤੇ ਮੈਂ ਹਰੇਕ ਸਾਲ ਉੱਥੇ ਚਲੇ ਜਾਂਦਾ ਜੀ ਅਤੇ ਉੱਥੇ ਵੀ ਇਹੀ ਸੇਵਾ ਕਰੀਦੀ ਆ। ਉਹ ਬੱਚੇ ਦੀ ਬਦੌਲਤ ਹੀ ਕੈਨੇਡਾ ਦਾ ਵੀ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ। ਉੱਥੇ ਬਹੁਤ ਚੇਲੇ ਬੈਠੇ ਜੀ, ਜਿਹੜੇ ਸਾਨੂੰ ਬਹੁਤ ਭਰਵਾਂ ਪਿਆਰ ਦਿੱਤਾ ਜਿਨ੍ਹਾਂ ਨੇ ਸਾਨੂੰ।
ਫੋਰਨ 'ਚ ਤੁਹਾਨੂੰ, ਬਾਹਰਲੇ ਦੇ ਵਿਦੇਸ਼ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ, ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ?
ਨਹੀਂ ਜੀ ਨਹੀਂ, ਕੋਈ ਪਰੇਸ਼ਾਨੀ ਦਾ ਸਾਹਮਣਾ ਹੋਇਆ ਜੀ, ਕੋਈ ਦਿੱਕਤ ਦਾ ਸਾਹਮਣਾ ਨਹੀਂ ਹੋਇਆ। ਸਮਾਂ ਕਈ ਇੰਸੀਡੈਂਟ ਇਹੋ ਜਿਹੇ ਵਾਪਰ ਜਾਂਦੇ ਵੀ ਅਸੀਂ ਬੱਚਿਆਂ ਨੂੰ ਪਹਿਚਾਣਦੇ ਨਹੀਂ, ਜੇ ਕਿਤੇ ਘੁੰਮਣ ਚਲੇ ਜਾਂਦੇ ਹਾਂ ਅਤੇ ਬੱਚੇ ਆ ਕੇ ਸਾਨੂੰ ਮਿਲਦੇ ਆ ਵੀ ਸਰ ਤੁਸੀਂ ਸਾਨੂੰ ਪਛਾਣਿਆ ਨਹੀਂ, ਕਿਉਂਕਿ ਜਦੋਂ ਸਾਡੇ ਕੋਲ ਸਿੱਖ ਕੇ ਗਏ ਸੀ ਉਹ ਛੋਟੇ ਛੋਟੇ ਬੱਚੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦੇ, ਉਹ ਅੱਜ ਕੱਲ੍ਹ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਦੇ ਬੀਬੀਆਂ ਜਾਂ ਬੱਚੀਆਂ ਅਗਾਂਹ ਉਹਨਾਂ ਦੀਆਂ ਬੱਚੀਆਂ ਹੋਈਆਂ ਹੋਈਆਂ। ਹੁਣ ਤੁਹਾਨੂੰ ਪਤਾ ਵੀ ਇੱਕ ਲੇਡੀ ਪੰਦਰਾਂ ਸਾਲ ਦੀ, ਉਹਦਾ ਹੀ ਇੱਕ ਦਿੱਖ ਹੋਰ ਹੁੰਦੀ ਆ, ਜਦੋਂ ਵਿਆਹੀ ਜਾਂਦੀ ਆ ਉਹ ਸਰੀਰ ਕੁਛ ਉਹਦਾ ਅੰਗ ਕੁਛ ਉਹਦੇ ਚਿਹਰਾ ਭਰ ਜਾਂਦਾ,
ਹਾਂਜੀ ਹਾਂਜੀ ਸੱਤ ਸਾਲ ਬਾਅਦ ਬੰਦੇ ਦਾ ਸਰੀਰ ਵੈਸੇ ਬਦਲ ਜਾਂਦਾ।
ਹਾਂ ਸਰੀਰ ਬਦਲ ਜਾਂਦਾ, ਸਾਨੂੰ ਪਹਿਚਾਣ ਨਹੀਂ ਆਉਂਦੀ। ਹੁਣ ਇੰਨੇ ਕੁ ਬੱਚੇ ਸਿੱਖ ਕੇ ਗਏ ਵੀ ਨਹੀਂ ਯਾਦ ਰਹਿੰਦੀ, ਉਹਨਾਂ ਨੂੰ ਯਾਦ ਰਹਿੰਦਾ। ਜਦੋਂ ਮਿਲ ਜਾਂਦੇ ਨੇ ਇੱਕੋ ਸਕੂਨ ਜਿਹੜਾ, ਉਹ ਸ਼ਾਂਤੀ ਜਿਹੜਾ ਉਤਸ਼ਾਹ ਮਿਲਦਾ, ਉਹ ਨਾ ਦੱਸਣ ਯੋਗ ਆ ਜੀ। ਬਸ
ਪ- ਅ, ਵਿਦੇਸ਼ਾਂ ਤੋਂ ਜੇਕਰ ਪੰਜਾਬ 'ਚ ਆਈਏ ਤਾਂ ਪੰਜਾਬ ਦੇ ਵਿੱਚ ਕਿਸ ਕਿਹੜੇ ਕਿਹੜੇ ਸ਼ਹਿਰਾਂ ਤੋਂ ਲੋ ਬੱਚੇ, ਨੌਜਵਾਨ ਤੁਹਾਡੇ ਤੋਂ ਭੰਗੜਾ ਸਿੱਖਣ ਆਉਂਦੇ ਆ ਜੀ?
ਪੰਜਾਬ ਦੇ ਵਿੱਚੋਂ ਮੈਕਸੀਮਮ ਜੀ ਜਿਹੜੇ ਮੇਰੇ ਨਾਲ ਬੱਚੇ ਗਏ ਆ ਜੀ, ਇੱਥੇ N Z C C North Zone Culture Centre ਦੇ ਵੀ ਟੂਰ ਲਾਉਂਦੇ ਨੇ। ਆਪਾਂ ਅੰਮ੍ਰਿਤਸਰ ਲਾ ਲਈਏ ਜੀ, ਦੁਆਬਾ ਲਾ ਲਈਏ ਜੀ, ਅਤੇ ਇੱਧਰਲੀ ਸਾਈਡ ਤੋਂ ਬੱਚੇ ਨਕੋਦਰ ਤੋਂ, ਇੱਧਰੋਂ ਆਪਣੇ ਜੰਡਿਆਲਾ ਗੁਰੂ ਤੋਂ, ਮੈਕਸੀਮਮ ਸਾਰੇ ਹੀ ਹੁੰਦੇ, ਇੱਧਰੋਂ ਖੰਨਾ, ਸਮਰਾਲਾ, ਸਾਰੇ ਹੀ ਬੱਚੇ, ਮਾਛੀਵਾੜੇ ਕੰਨੀ ਕਈ ਬੱਚੇ ਸਾਡੇ ਆ ਜੀ, ਜਿਨ੍ਹਾਂ ਦੀ ਅੱਜ ਤੱਕ ਸਾਡੇ ਕੋਲ ਪਹਿਚਾਣ ਆ, ਸਾਡੀ ਪਹਿਚਾਣ ਉਹਨਾਂ ਦੇ ਕੋਲ ਹੈ ਜੀ।
ਪੰਜਾਬ 'ਚ ਕਈ ਕਾਲਜ ਸਕੂਲ ਨੇ, ਕਈ ਮਤਲਬ ਕਿ ਤੁਸੀਂ ਕੋਈ ਕਾਲਜ ਸਕੂਲ ਵਿੱਚ ਆਪਣੇ ਵੱਲੋਂ ਟੀਮ ਤਿਆਰ ਕਰਕੇ ਭੇਜੀ ਹੋਈ ਕੰਪੀਟੀਸ਼ਨ ਦੇ ਲਈ?
ਭੇਜੀ ਜੀ, ਜ਼ਰੂਰ ਭੇਜੀ ਆ। ਪਰਮਾਤਮਾ ਦੇ ਨਾਲ ਨੰਬਰ ਨਹੀਂ ਕੋਈ ਲੱਗਿਆ ਹੈਗਾ, ਜਿੰਨੀ ਕੁ ਮਿਹਨਤ ਅਸੀਂ ਕੀਤੀ ਆ ਜੀ। ਜਿਵੇਂ ਗਿੱਧਾ ਟੀਮ ਤਿਆਰ ਕੀਤੀ ਸੀ ਮਾਸਟਰ ਤਾਰਾ ਸਿੰਘ ਕਾਲਜ ਗੰਗੂ ਕੋਟਾ ਮੰਜੀ ਸਾਹਿਬ ਦੀ, ਠੀਕ ਹੈ ਜੀ। ਗੌਰਮੈਂਟ ਕਾਲਜ ਕੀਤੀ ਸੀ ਜੀ, ਈਵਨਿੰਗ ਕਾਲਜ ਦੀ, ਇੰਜੀਨੀਅਰ ਦੀ, ਯੂਨੀਵਰਸਿਟੀ ਇੰਜੀਨੀਅਰ ਕਾਲਜ ਕੀਤਾ ਸੀਗਾ ਜੀ। ਉੱਥੇ ਲੜਕੇ ਲੜਕੀਆਂ ਨੂੰ ਜਿੰਦੂਆ ਕਰਾਇਆ ਸੀ। ਮੇਰੇ ਨਾਲ ਮਾਸਟਰ ਰਕੇਸ਼ ਜੋਗੀ ਜੀ, ਬਿੱਟੂ ਉਸਤਾਦ ਕਹਿੰਦੇ ਨੇ ਉਹਨੂੰ, ਇੰਟਰਨੈਸ਼ਨਲ ਡਰਮਰ ਨੇ, ਬਹੁਤ ਹੀ ਇੰਤਹਾ ਡਰਮਰ ਨੇ। ਉਹਨਾਂ ਨੂੰ ਕਈ ਜਗ੍ਹਾ ਸਨਮਾਨ ਮਿਲ ਚੁੱਕਿਆ ਵਧੀਆ ਢੋਲੀ ਦਾ। ਉਹ ਹੁਣ ਵੀ ਕੈਨੇਡਾ ਜਾਂਦੇ ਨੇ ਹਰੇਕ ਸਾਲ, ਉੱਥੇ ਕਰਦੇ ਨੇ। ਅੱਜ ਵੀ ਸਾਡੇ ਨਾਲ ਜੁੜੇ ਆ, ਬਚਪਨ ਤੋਂ ਸਾਡੇ ਨਾਲ ਸੀ, ਜਿੱਥੋਂ ਉਹਨਾਂ ਨੇ ਸੰਭਾਲਿਆ ਉਹ ਵੀਹ ਪੱਚੀ ਸਾਲ ਹੀ ਸਾਡੇ ਨਾਲ ਹੀ ਰਹੇ ਜੀ। ਹੁਣ ਵੀ ਸਾਡੇ ਨਾਲ ਆ ਅਤੇ ਅਗਾਂਹ ਵੀ ਪਰਮਾਤਮਾ ਰੱਖੇ, ਅਸੀਂ ਨਾਲ ਹੀ ਰੱਖੇ ਜੀ।
ਅ, ਕਿੰਨੀ ਉਮਰ ਦੇ ਬੱਚੇ ਤੁਹਾਡੇ ਕੈਂਪ ਵਿੱਚ ਆਉਂਦੇ ਆ ਜਾਂ ਲੋਕ ਕਿੰਨੀ ਉਮਰ ਦੇ ਲੋਕ ਤੁਹਾਡੇ ਕੈਂਪ ਵਿੱਚ ਆਉਂਦੇ?
ਸਾਡੇ ਕੈਂਪ ਜੀ ਪੰਜ ਸਾਲ ਤੋਂ ਲੈ ਕੇ ਘੱਟੋ ਘੱਟ ਤਾਂ ਤੇ ਮੇਰੀ ਉਮਰ ਤਾਂ ਦੇਖ ਲਈ ਆ, ਮੇਰੀ ਉਮਰ ਦੇ ਆ ਹੀ ਜਾਂਦੇ ਆ ਜੀ ਪੈਂਹਠ ਸੱਤਰ ਸਾਲ ਤੱਕ ਜੀ। 'ਚ ਲੇਡੀਜ਼ ਵੀ ਆਉਂਦੀਆਂ, ਲੜਕੀਆਂ ਵੀ ਆਉਂਦੀਆਂ, ਸਾਡੀਆਂ ਬੱਚੀਆਂ ਨੇ, ਧੀਆਂ ਭੈਣਾਂ ਨੇ ਸਾਡੀਆਂ, ਜਿਨ੍ਹਾਂ ਨੂੰ ਅਸੀਂ ਉਹੋ ਜਿਹਾ ਪਿਆਰ ਦਈਦਾ।
ਸਾਡੇ ਦਰਸ਼ਕਾਂ ਦੀ ਜ਼ਰੂਰੀ ਸੂਚਨਾ ਲਈ ਤੁਸੀਂ ਦੱਸ ਦਿਓ ਕਿ ਭੰਗੜੇ ਵਿੱਚ ਢੋਲ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਜ਼ਰੂਰੀ ਸਾਜ਼ ਨੇ?
ਢੋਲ ਤੋਂ ਇਲਾਵਾ ਜੀ ਜਿਵੇਂ ਭੰਗੜੇ ਦੀ ਆਪਾਂ ਬੋਲੀਆਂ 'ਤੇ ਲਾ ਲਈਏ, ਤੂੰਬੀ, ਅਲਗੋਜ਼ਾ, ਭੁਗਤੂ, ਠੀਕ ਹੈ ਜੀ, ਅਤੇ ਸਾਜ਼ ਛੱਕੇ ਹੋ ਗਏ ਜੀ, ਖੂੰਡੇ ਹੋ ਗਏ ਜੀ, ਕਾਟੋ ਹੋ ਗਈ ਜੀ, ਕਿਹੜਾ ਹੋ ਗਿਆ ਜੀ ਅਤੇ ਚਿਮਟੇ ਹੋ ਗਏ ਜੀ। ਇੱਕ ਦੋ ਤਾਰਾ ਵੀ ਪੈ ਜਾਂਦਾ ਜੀ, ਜੇ ਆਪਾਂ ਸੁਣੋ ਦੋ ਤਾਰਾ ਵੱਜਦਾ ਨਹੀਂ, ਉਹ ਮਲਵਈ ਗਿੱਧੇ ਦੇ ਵਿੱਚ ਪੈ ਜਾਂਦਾ। ਜਿਵੇਂ ਤੁਹਾਨੂੰ ਇੱਕ ਮੈਂ ਸਟਾਰਟਿੰਗ ਮਲਵਈ ਗਿੱਧੇ ਦੀ ਬੋਲੀ ਸੁਣਾਈ ਸੀ ਅਤੇ ਉਹ ਇੱਕ ਨਸ਼ਿਆਂ 'ਤੇ ਥੋੜ੍ਹੀ ਜਿਹੀ ਬੋਲੀ ਸੀ ਵੀ ਉਹ ਬੱਚੇ ਨਸ਼ਿਆਂ ਤੋਂ ਦੂਰ ਹੋਣ ਲਈ ਅਸੀਂ ਪਾ ਦਿੰਦੇ ਹਾਂ ਬਈ ਜਿਵੇਂ ਕਹਿੰਦੇ ਹਾਂ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਛੀਨਾ, ਸਾਉਣ ਮਹੀਨੇ ਮੀਂਹ ਨਹੀਂ ਪੈਂਦਾ, ਸੁੱਕੀਆਂ ਰਮਣ ਜ਼ਮੀਨਾਂ।
ਹਾਂਜੀ, ਸੁਣਾ ਲਓ।
ਜਿਵੇਂ ਅੱਜ ਕੱਲ੍ਹ ਤੁਸੀਂ ਕਹਿੰਦੇ ਹੋ ਪਾਣੀ ਦੀ ਘਾਟ ਆ ਗਈ, ਸਾਉਣ ਮਹੀਨੇ ਮੀਂਹ ਨਹੀਂ ਪੈਂਦਾ, ਸੁੱਕੀਆਂ ਰਮਣ ਜ਼ਮੀਨਾਂ, ਲੋਹੇ ਦੇ ਕੋਹਲੂ ਤੇਲ ਮੂਤ ਦੇ ਕੁਤਰਾ ਕਰਨ ਮਸ਼ੀਨਾਂ, ਤੈਂ ਕਰ ਪੱਟਤਾ ਓਏ ਦਾਰੂ ਦਿਆ ਸ਼ੌਕੀਨਾ, ਤੈਂ ਕਰ ਪੱਟਤਾ ਓਏ ਚਿੱਟੇ ਦਿਆ ਸ਼ੌਕੀਨਾ, ਤੈਂ ਕਰ ਪੱਟਤਾ ਓਏ ਦਾਰੂ ਦਿਆ ਸ਼ੌਕੀਨਾ।
ਹਾਂਜੀ। ਅੰਕਲ ਜੀ, ਜਿਵੇਂ ਤੁਸੀਂ ਅ, ਮੁੰਡਿਆਂ ਨੂੰ ਭੰਗੜਾ ਸਿਖਾਉਂਦੇ ਹੋ ਤੇ ਉੱਥੇ ਨਾਲ ਕੁੜੀਆਂ ਵੀ ਆਉਂਦੀਆਂ ਹੈਗੀਆਂ, ਕੁੜੀਆਂ ਨੂੰ ਗਿੱਧੇ ਦੀ ਟ੍ਰੇਨਿੰਗ ਵੀ ਦਿੰਦੇ ਹੋ?
ਹਾਂਜੀ ਹਾਂਜੀ, ਗਿੱਧੇ ਦੀ ਵੀ ਟ੍ਰੇਨਿੰਗ ਦੇਈਦੀ ਹੈ ਜੀ। ਮੈਕਸੀਮਮ ਸਾਡੇ ਭੰਗੜੇ ਦੇ ਵਿੱਚ ਜਿਵੇਂ ਭੰਗੜਾ, ਜਿੰਦੂਆ, ਲੁੱਡੀ, ਕਈ ਡਾਂਸ ਆ ਜਾਂਦੇ ਨੇ, ਠੀਕ ਹੈ ਨਾ ਜੀ। ਉਹ ਪਾਈਦੇ ਆ, ਵਿੱਚ ਗਿੱਧੇ ਦੀ ਵੀ ਆ। ਜਿਵੇਂ ਬੱਚੀਆਂ ਕਹਿੰਦੀਆਂ ਵੀ ਗਿੱਧਾ ਕਰਨਾ, ਗਿੱਧੇ ਦੀ ਕਰਾਈ ਦੀ ਆ। ਜਿਵੇਂ ਕੋਈ ਤੀਆਂ ਦਾ, ਜਿਵੇਂ ਸਾਉਣ ਆਉਣ ਵਾਲਾ ਆਪਣਾ ਸਾਉਣ ਵਾਲਾ, ਸਾਉਣ ਦੇ ਵਿੱਚ ਵੀ ਇੱਕ ਤੀਆਂ ਬਹੁਤ ਵਧੀਆ ਪਿੰਡਾਂ ਦਾ ਤਿਉਹਾਰ ਹੁੰਦਾ। ਜਿਹੜਾ ਪਿੰਡਾਂ ਦਾ ਤਿਉਹਾਰ ਹੁੰਦਾ ਤੀਆਂ ਦਾ, ਕਈ ਵਾਰ ਤੀਆਂ ਮੇਲਿਆਂ 'ਤੇ ਇਨਵਾਈਟ ਕਰ ਲੈਂਦੇ ਨੇ ਵੀ ਤੁਸੀਂ ਆਓ ਜੀ, ਕੁਛ ਬੱਚਿਆਂ ਨੂੰ ਸੇਧ ਦਿਓ। ਅਤੇ ਆਈਂ ਇੱਕ ਵਾਰੀ ਮੈਂ ਮੇਲੇ 'ਤੇ ਚਲੇ ਗਿਆ ਅਤੇ ਉਹ ਬੱਚੇ ਕਰਦੇ ਸੀਗੇ ਅਤੇ ਉਹਨੇ ਕਹਿੰਦੇ ਵੀ ਸਰ ਤੁਸੀਂ ਕੁਛ ਦੱਸੋ ਸਾਨੂੰ। ਅਤੇ ਮੈਂ ਫਿਰ ਆਪਣੇ ਵੱਲੋਂ ਪਹਿਲਾਂ ਤਾਂ ਉਹਨਾਂ ਨੂੰ ਸਵਾਲ ਪੁੱਛਿਆ ਵੀ ਤੁਸੀਂ ਇੱਥੇ ਆਏ ਹੋ, ਤੀਆਂ ਰੱਖੀਆਂ, ਪਿੰਡਾਂ ਵਿੱਚ ਸਭ ਤੋਂ ਪਹਿਲਾਂ ਤੀਆਂ ਤੋਂ ਇੱਕ ਦਿਨ ਪਹਿਲਾਂ ਤੁਸੀਂ ਕੀ ਕਰਦੇ ਹੋ?
ਹਾਂਜੀ।
ਉਹ ਸਾਰੀਆਂ ਕੁੜੀਆਂ ਨੇ ਹੱਥ ਖੜ੍ਹ ਲਏ। ਮੈਂ ਪੁੱਛਿਆ ਮੈਨੂੰ ਜਵਾਬ ਦਿਓ ਕੀ ਕਰਦੇ ਹੋ? ਕਹਿੰਦੇ ਬੱਲੋ ਪੈਂਦੀ ਆ, ਉਹਨੂੰ ਬੱਲੋ ਪੈਂਦੇ ਆ ਜੀ, ਚ ਸੱਜ ਤੋੜਦੇ ਆ, ਹੋਰ ਦੇ ਚਰਖੇ ਵੀ ਕਰਦੇ ਆ, ਤਨੀਜਣਾ ਵੀ ਲੱਗੀਆਂ ਹੁੰਦੀਆਂ।
ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਦੱਸ ਦਿਓ ਕਿ ਬੱਲੋ ਕੀ ਹੁੰਦਾ ਹੈ।
ਬੱਲੋ ਗਿੱਧੇ ਤੋਂ ਪਹਿਲਾਂ ਇੱਕ ਦਿਨ ਪੈਂਦੀ ਹੈ ਜੀ, ਜਿਹਦੇ ਵਿੱਚ ਮਤਲਬ ਜੈਂਟਸ ਤਾਂ ਨਹੀਂ ਜਾ ਸਕਦੇ, ਲੜਕੀਆਂ ਆਪਣੇ ਖੁੱਲ੍ਹ ਕੇ ਆਪਣਾ ਪ੍ਰਦਰਸ਼ਨ ਕਰਦੀਆਂ ਨੇ, ਪੂਰਾ ਗਿੱਧਾ ਪਾਉਂਦੀਆਂ ਨੇ, ਬੋਲੀਆਂ ਪਾਉਂਦੀਆਂ ਨੇ, ਇੱਕ ਦੂਜੇ ਨਾਲ ਕਿੱਕਲੀ ਪਾਉਂਦੀਆਂ ਨੇ, ਸਾਰਾ ਕੁਝ। ਮਤਲਬ ਬੱਲੋ ਉਹਨੂੰ ਕਹਿੰਦਾ ਵੀ ਆਪਣੇ ਦਿਲ ਦੀ ਜਿੰਨੀ ਭੜਾਸ ਆ ਇੱਕ ਵਾਰੀ ਕੱਢ ਦਿੰਦੇ ਆ। ਉਹ ਪੁੱਛਿਆ ਸੀ ਵੀ ਤੁਸੀਂ ਜਿਵੇਂ ਪੇਕੇ ਆਉਂਦੀਆਂ, ਪੇਕੇ ਆ ਕੇ ਕੀ ਕਰਦੀਆਂ ਨੇ?
ਹਾਂਜੀ,
ਅਤੇ ਇੱਕ ਬੱਚੀ ਨੇ ਬੜਾ ਸੋਹਣਾ ਕਿਹਾ ਅਤੇ ਮੇਰੇ ਥੋੜ੍ਹੇ ਜਿਹੇ ਬੋਲ ਯਾਦ ਆ, ਜੇ ਚੰਗੇ ਲੱਗੇ ਤਾਂ ਜ਼ਰੂਰ ਕਰ ਲਿਓ, ਕਿਉਂਕਿ ਤੁਹਾਨੂੰ ਪਤਾ ਮੇਰੀ ਆਵਾਜ਼ ਵੀ ਸਿੰਗਰਾਂ ਵਾਲੀ ਤਾਂ ਹੈ ਨਹੀਂ ਗੀ।
ਸੁਣਾ ਦਿਓ। ਨਹੀਂ ਨਹੀਂ, ਬਿਲਕੁਲ।
ਅਤੇ ਫਿਰ ਵੀ ਉਹ ਮੈਂ ਬੱਚੀ ਨੂੰ ਪੁੱਛਿਆ ਵੀ ਕਿਵੇਂ ਕਰਦੇ ਹੋ, ਫਿਰ ਉਹ ਬੱਚੀ ਨੇ ਮੈਨੂੰ ਗਾ ਕੇ ਦੱਸਿਆ ਅਤੇ ਮੇਰੇ ਅੱਜ ਤੱਕ ਜ਼ਿਹਨ ਦੇ ਵਿੱਚ, ਦਿਮਾਗ ਦੇ ਵਿੱਚ ਆ। ਕਹਿੰਦੀ ਉਹਦੇ ਬੋਲ ਸੀ, ਬਾਬਲਾ ਪੀਂਘ ਪਵਾ ਦੇ ਮੇਰੀ ਹੇਠ ਬਰੋਟੇ ਤੇ, ਵੀਰਿਆ ਰੱਸਾ ਵੱਟ ਕੇ ਪਾ ਦੇ ਟਾਹਣੇ ਮੋਢੇ ਤੇ, ਅੰਮੀਏ ਦੇ ਦੇ ਇੱਕ ਹਲਾਰਾ, ਧੀਆਂ ਨਾਲ ਕਰੀਏ ਦੁੱਖ ਸੁੱਖ ਸਾਰਾ, ਤੇਰੇ ਕੁੜਮ ਆਉਂਦਿਆਂ ਤੋਂ ਧੀਆਂ ਕਰਦੀਆਂ ਨੇ ਸਰਦਾਰੀ ਓ ਲੋਕੋ, ਮਾਪੇ ਜਿਉਂਦਿਆਂ ਤੋਂ ਧੀਆਂ ਕਰਦੀਆਂ ਨੇ ਸਰਦਾਰੀ ਓ ਲੋਕੋ, ਮਾਪੇ ਜਿਉਂਦਿਆਂ ਤੋਂ। ਬੜਾ ਮਨ ਖੁਸ਼ ਹੋਇਆ ਵੀ ਧੀਆਂ ਵਾਕਈ ਜਿੰਨਾ ਚਿਰ ਮਾਂ ਪਿਓ ਜਿਉਂਦੇ ਨੇ ਸਰਦਾਰੀ ਕਰਦੀਆਂ ਨੇ। ਜੇ ਬਾਪ ਨੂੰ ਕਹਤਾ ਮੈਨੂੰ ਆਹ ਚਾਹੀਦਾ ਤੇ ਬਾਪ ਉਹਦੀ ਮੰਗ ਪੂਰੀ ਕਰਦਾ। ਵਿਆਹੀਆਂ ਜਾਣ ਤਾਂ ਤੁਹਾਨੂੰ ਪਤਾ ਹੀ ਆ ਜੀ, ਸਹੁਰੇ ਘਰ ਪਰਿਵਾਰ ਕਿੱਦਾਂ ਦਾ ਮਿਲਦਾ, ਕਿੱਦਾਂ ਹੁੰਦੀ ਆ। ਬੱਚੀ ਦੇ ਅਰਮਾਨ ਆ ਜਿਹੜੇ ਬੱਚੀ ਦੇ ਵਿਆਹ ਹੋਣ ਤੋਂ ਪਹਿਲਾਂ ਹੀ ਆ ਜਿਹੜੇ ਮਾਂ ਪਿਓ ਜਿੰਨੇ ਕੁ ਪੂਰੇ ਕਰ ਦਿੰਦੇ ਆ, ਜਿਹੜੀ ਬੱਲੋਂ ਪੈਂਦੀ ਆ, ਜਿਹੜੀ ਖੁਸ਼ੀਆਂ ਮਨਾਉਂਦੀ ਆ ਧੀਆਂ ਦੀ, ਬਸ ਉਹੀ ਬੱਲੋਂ ਹੁੰਦੀ ਆ। ਉਹ ਇੱਥੇ ਵਸਿਆ ਹੋਇਆ, ਉਹ ਨਹੀਂ ਜਾਂਦਾ ਕਿਸੇ ਪਾਸੇ। ਮੇਰੀ ਆਪਣੀ ਬੇਟੀ ਆ, ਉਹ ਵੀ ਇਸ ਟਾਈਮ ਵੈਂਕੂਵਰ ਹੀ ਆ ਕੈਨੇਡਾ ਦੇ ਵਿੱਚ। ਬੇਟਾ ਵੀ ਮੇਰਾ ਉੱਥੇ ਹੀ ਆ। ਜਾਈਦਾ ਦੋਨਾਂ ਕੋਲੇ, ਪਿਆਰ ਕਰੀਦਾ ਵਾ। ਧੀਆਂ ਬਾਕੀ ਜਿਹੜੀਆਂ ਇੱਥੇ ਧੀਆਂ ਮੇਰੀਆਂ ਆਉਂਦੀਆਂ, ਆਪਣੀਆਂ ਧੀਆਂ ਵਾਂਗੂ ਸਮਝ ਕੇ ਉਹਨਾਂ ਨੂੰ ਗਲ ਨਾਲ ਲਾਈਦਾ ਜੀ, ਬੱਚਿਆਂ ਨੂੰ ਪਿਆਰ ਕਰੀਦਾ। ਅਸੀਂ ਉੱਥੇ ਘੱਟ ਜਾਂਦੇ ਹਾਂ, ਇੱਥੇ ਜ਼ਿਆਦਾ ਹੁੰਦੇ ਹਾਂ। ਇਹ ਸਾਡੀਆਂ ਧੀਆਂ ਵਰਗੀਆਂ ਧੀਆਂ ਨੇ ਜੀ, ਜਿਨ੍ਹਾਂ ਨਾਲ ਕਰੀਦਾ।
ਜਦੋਂ ਤੁਸੀਂ ਆਪਣੇ ਬੱਚਿਆਂ ਕੋਲ ਬਾਹਰ ਜਾਂਦੇ ਤੇ ਉੱਥੇ ਵੀ ਕਿਸੇ ਨੂੰ ਉੱਥੇ ਦੇ ਉੱਥੇ ਦੇ ਬੱਚਿਆਂ ਨੂੰ ਭੰਗੜਾ ਵਗੈਰਾ ਸ- ਅ, ਸਿਖਲਾਈ ਦਿੰਦੇ ਹੋ?
ਜਿੰਨਾ ਕੁ ਮੌਕਾ ਮਿਲਦਾ ਜੀ ਕਰੀਦਾ, ਕੁਛ ਆਪਣੇ ਬੱਚਿਆਂ ਨੂੰ ਕਰੀਦਾ ਜੀ। ਅਤੇ ਜਦੋਂ ਉੱਥੇ ਸੈਟਲ ਹੋ ਗਏ ਜ਼ਰੂਰ ਆ ਜੀ, ਜਿਵੇਂ ਆਪਣੇ ਚੇਲੇ ਆ, ਕਈ ਪ੍ਰੋਗਰਾਮ ਕਰਾਉਂਦੇ ਆ, ਕਈ ਕੰਪੀਟੀਸ਼ਨ ਕਰਾਉਂਦੇ ਆ, ਉੱਥੇ ਜਾਵਾਂਗੇ ਜੀ, ਜ਼ਰੂਰ ਕਰਾਂਗੇ। ਜਿੰਨੀ ਕੁ ਉਮਰ ਬਚੀ ਆ ਜ਼ਰੂਰ ਸੇਵਾ ਦਾ ਮੌਕਾ ਕਰਾਂਗੇ ਜੀ, ਦੇਵਾਂਗੇ।
ਅ, ਭੰਗੜੇ ਦੀ ਜੇਕਰ ਗੱਲ ਕਰੀਏ ਤਾਂ ਲੋਕਾਂ ਨੂੰ ਸਭ ਤੋਂ ਔਖਾ ਭੰਗੜੇ ਦਾ ਕਿਹੜਾ ਸਟੈਪ ਲੱਗਦਾ ਹੈ, ਤੁਸੀਂ ਦੱਸ?
ਨਹੀਂ, ਔਖਾ ਤਾਂ ਕੁਛ ਨਹੀਂ ਗਾ ਜੀ।
ਨਹੀਂ, ਕੋਈ ਅਜਿਹਾ ਸਟੈਪ ਹੁੰਦਾ ਜਿਹਦੇ ਵਿੱਚ ਲੋਕਾਂ ਨੂੰ ਸਭ ਤੋਂ ਜ਼ਿਆਦਾ ਮੁਸ਼ਕਲ ਆਉਂਦੀ ਹੋਏ, ਕੋਈ ਅਜਿਹਾ ਸਟੈਪ ਹੁੰਦਾ?
ਨਹੀਂ, ਕੋਈ ਮੁਸ਼ਕਲ ਨਹੀਂ ਆਉਂਦਾ ਜੀ। ਅੰਦਰ ਆਪਣੀ ਧਾਰਨਾ ਹੋਣੀ ਚਾਹੀਦੀ ਆ ਵੀ ਮੈਂ ਕਰਨਾ। ਦੁਨੀਆ ਚੰਦ 'ਤੇ ਪਹੁੰਚ ਗਈ ਜੀ, ਭੰਗੜਾ ਕੀ ਚੀਜ਼ ਆ? ਇਹ ਤਾਂ ਅੰਗ ਅੰਗ ਦੇ ਬੱਚੇ ਤੁਸੀਂ ਵੈਸੇ ਹੀ ਢੋਲ ਵਜਾ ਲਓ, ਪੰਜਾਬੀ ਦੇ ਪੈਰ ਵੈਸੇ ਹੀ ਉੱਠਣ ਲੱਗ ਜਾਂਦੇ ਆ। ਕਹੇ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਇਹ ਤਾਂ ਪੰਜਾਬੀਆਂ ਨੂੰ ਨਹੀਂ ਕੋਈ ਰੋਕ ਸਕਦਾ ਜੀ। ਇਹ ਤਾਂ ਬਾਹਰ ਵੈਸਟਰਨ ਵਾਲੇ ਗੋਰੇ ਨਹੀਂ ਹਟੇ ਭੰਗੜਾ ਪਾਉਣ ਤੋਂ, ਅਤੇ ਆਪਾਂ ਕਿੱਥੋਂ, ਔਖਾ ਸਟੈਪ ਕੋਈ ਨਹੀਂ ਗਾ ਜੀ।
ਅ, ਪਰਿਵਾਰ ਦੀ ਜੇਕਰ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਕਿਹੜੇ ਕਿਹੜੇ ਅ, ਤ- ਅ, ਪਰਿਵਾਰ ਦੇ ਵਿੱਚ, ਫੈਮਿਲੀ ਵਿੱਚ ਕੌਣ ਕੌਣ ਤੁਹਾਨੂੰ ਸਪੋਰਟ ਕਰਦਾ ਹੈ?
ਮੈਕਸੀਮਮ ਸਾਰਿਆਂ ਨੇ ਸਪੋਰਟ ਕੀਤਾ ਜੀ। ਮੇਰੇ ਫਾਦਰ ਸੀ ਸਾਹ ਕਰਨੈਲ ਸਿੰਘ ਜੀ, ਮੇਰੇ ਮਦਰ ਸੀ ਸਰਜੀਤ ਕੌਰ ਜੀ, ਇਸ ਟਾਈਮ ਤਾਂ ਦੁਨੀਆ 'ਚ ਨਹੀਂ ਹੈ। ਉਹਨਾਂ ਦਾ ਸਿਰ 'ਤੇ ਹੱਥ ਪੂਰਾ ਰਿਹਾ, ਜਦੋਂ ਜਾਣਾ ਉਹਨਾਂ ਨੇ ਬੜੇ ਸ਼ੌਂਕ ਨਾਲ ਭੇਜਣਾ। ਉਸ ਤੋਂ ਬਾਅਦ ਮੈਰਿਜ ਹੋ ਗਈ, ਮੇਰੇ ਮਿਸਜ ਸੁਰਿੰਦਰ ਕੌਰ ਜੀ, ਉਹਨਾਂ ਨੇ ਕਦੇ ਨਹੀਂ ਰਾਹ 'ਚ ਮੇਰੇ ਕੋਈ ਉਡੀਕਣ ਜਾਂ ਕੁਛ ਵੀ। ਬੱਚੀਆਂ ਵੀ ਮੇਰੇ ਨਾਲ ਵੀਹ ਵੀਹ ਬੱਚੀਆਂ ਸਕੂਲਾਂ ਵਾਲੀਆਂ, ਕਾਲਜਾਂ ਵਾਲੀਆਂ, ਅਸੀਂ ਟੂਰ ਲੈ ਕੇ ਜਾਂਦੇ ਰਹੇ ਹਾਂ। ਪੂਰਾ ਹਿੰਦੁਸਤਾਨ ਘੁੰਮਿਆ, ਨਾਸਿਕ, ਦੁਰਗ, ਭਲਾਈ, ਉਦੈਪੁਰ, ਮਤਲਬ ਮੈਕਸੀਮਮ ਕੋਈ ਐਸਾ ਨਹੀਂ ਜਗ੍ਹਾ ਸੀ ਜਿੱਥੇ ਅਸੀਂ ਨਾ ਗਏ ਜੀ। ਆਪਣੇ ਕਲੱਬ ਬੰਨੀਓ, north zone culture centre Patiala ਬੰਨੀਓ, ਸਾਰੇ ਘੁੰਮ ਕੇ ਆਏ ਹਾਂ ਜੀ।
ਠੀਕ ਹੈ। ਜਿਵੇਂ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ ਆ, ਸਮਾਂ ਬਦਲ ਰਿਹਾ ਹੈਗਾ ਆ, ਤਾਂ ਪੁਰਾਣੇ ਭੰਗੜੇ ਵਿੱਚ ਅਤੇ ਨਵੇਂ ਭੰਗੜੇ ਵਿੱਚ ਕੋਈ ਚੇਂਜਸ ਆਏ ਹੋਣ?
ਬਹੁਤ ਜ਼ਿਆਦਾ ਚੇਂਜਜ ਆ ਜੀ। ਜਿਹੜਾ ਪੁਰਾਣਾ ਪੁਰਾਣਾ ਭੰਗੜਾ ਵਾ, ਉਹ ਇੱਕ ਫੋਕ ਸੀ ਸਾਡੇ ਕੋਲ, ਜਿਹੜਾ ਅਸੀਂ ਸਾਂਭਿਆ।
ਜਿਵੇਂ
ਉਹ ਅਸੀਂ ਅੱਜ ਵੀ ਫੋਕ ਹੀ ਸਿਖਾਈਦਾ। ਗਰੁੱਪ ਡਾਂਸ ਆ, ਬ੍ਰੇਕ ਡਾਂਸ ਆ, ਬਹੁਤ ਕੁਛ ਆ ਗਿਆ। ਅਸੀਂ ਉੱਧਰ ਨੂੰ ਨਹੀਂ ਜਾਂਦੇ। ਤੁਸੀਂ ਸਾਡੇ ਕੋਲ ਕੈਂਪ 'ਤੇ ਆਓ, ਤੁਹਾਨੂੰ ਦਿਖਾਵਾਂਗੇ। ਕੁਛ ਕਲਿੱਪਸ ਲੈ ਕੇ ਜਾਣੇ ਮੇਰੇ ਕੋਲ ਲੈ ਸਕਦੇ ਹੋ। ਅਸੀਂ ਫੋਕ ਆ ਜਿਹੜਾ ਲੁੱਡੀ, ਭੰਗੜਾ ਜਾਂ ਆਪਣੇ ਜਿੰਦੂਆ, ਮਾਹੀਆ, ਫੋਕ ਸਿਖਾਈਦਾ। ਉਹ 'ਚ ਗਰੁੱਪ ਡਾਂਸ ਵਾਲਾ ਕੋਈ ਗੱਲ ਨਹੀਂ ਹੁੰਦੀ।
ਕੋਈ ਅਜਿਹੀ ਤੁਹਾਡੀ ਖੁਆਇਸ਼ ਜਿਹੜੀ ਹਜੇ ਵੀ ਤੁਹਾਨੂੰ ਉਮੀਦ ਹੋਏ?
ਨਹੀਂ ਜੀ, ਪਰਮਾਤਮਾ ਨੇ ਸਾਰੀਆਂ ਖੁਆਇਸ਼ਾਂ ਪੂਰੀਆਂ ਕਰਤੀਆਂ ਜੀ। ਹੁਣ ਤਾਂ ਖੁਆਇਸ਼ ਕੋਈ ਬਚੀ ਨਹੀਂ। ਇੱਕੋ ਹੀ ਖੁਆਇਸ਼ ਆ ਵੀ ਜਦ ਤੱਕ ਜ਼ਿੰਦਗੀ ਬਚੇ ਸੱਭਿਆਚਾਰ ਦੀ ਸੇਵਾ ਕਰਦੇ ਰਹੀਏ, ਪਰਮਾਤਮਾ ਸਾਤੋਂ ਇਸ ਤਰ੍ਹਾਂ ਹੀ ਸੇਵਾ ਕਰਾਉਂਦਾ ਰਹੇ।
ਅਤੇ ਜਾਂਦੇ ਜਾਂਦੇ ਸਾਡੇ ਨੌਜਵਾਨਾਂ ਨੂੰ ਕੋਈ ਚੰਗਾ ਮੈਸੇਜ ਦੇਣਾ ਚਾਹੋ?
ਚੰਗਾ ਮੈਸੇਜ ਤਾਂ ਇਹੀ ਆ ਜੀ, ਆ ਜਿਹੜਾ ਸਭ ਤੋਂ ਗੰਦਾ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਗਿਆ, ਉਸ ਤੋਂ ਬਚ ਕੇ ਰਹਿਣ, ਆਪਣੇ ਸਿਹਤ ਪ੍ਰਤੀ ਜਾਗਰੂਕ ਰਹਿਣ ਅਤੇ ਆਪਣੇ ਮਾਂ ਪਿਓ ਦੀ ਕਦਰ ਜ਼ਰੂਰ ਕਰਨ, ਜਿਨ੍ਹਾਂ ਨੇ ਉਹਨੂੰ ਜਨਮ ਦੇ ਕੇ ਇਸ ਦੁਨੀਆ ਦਿਖਾਈ ਆ। ਉਹਨਾਂ ਨੂੰ ਪੈਰਾਂ 'ਚ ਨਾ ਰੋਲਣ। ਆਪਾਂ ਕਈ ਦੇਖਦੇ ਬਿਰਧ ਆਸ਼ਰਮ ਮਾਂ ਪਿਓ ਰੁਲਦੇ ਪਏ ਨੇ, ਲੇਕਿਨ ਆਹ ਹੁਣ ਬਹੁਤ ਵਧੀਆ ਚੀਜ਼ ਆ ਜੀ, ਗਿੱਪੀ ਗਰੇਵਾਲ ਨੇ ਇੱਕ ਫਿਲਮ ਬਣਾਈ ਮਾਂ, ਬਹੁਤ ਵਧੀਆ ਸੁਨੇਹਾ ਮਿਲਿਆ ਜੀ ਬੱਚਿਆਂ ਨੂੰ।
ਹਾਂਜੀ।
ਔਰ ਮੈਂ ਕਹਿੰਦਾ ਵੀ ਜਿਹੜਾ ਵੀ ਫਿਲਮ ਦੇਖ ਕੇ ਜਾਂਦਾ ਜਾਂ ਮਾਂ ਪਿਓ ਜਾਂਦਾ, ਇੱਕ ਬਹੁਤ ਬੱਚਿਆਂ ਨੂੰ ਬਹੁਤ ਵਧੀਆ ਸੁਨੇਹਾ ਮਿਲਦਾ ਜੀ ਉਹ 'ਚੋਂ। ਇਹੋ ਜਿਹੀਆਂ ਫਿਲਮਾਂ ਸਾਡੇ ਪੰਜਾਬ 'ਚ ਬਣਨੀਆਂ ਚਾਹੀਦੀਆਂ, ਜਿਹਤੋਂ ਸਿੱਖਿਆ ਮਿਲੇ, ਇਹੋ ਜਿਹੀਆਂ ਆਉਣੀਆਂ ਚਾਹੀਦੀਆਂ। ਮੈਂ ਬਹੁਤ ਵਧਾਈ ਦਾ ਹੱਕ ਉਹਨਾਂ ਨੂੰ ਹੱਕਦਾਰ ਹਾਂ ਦਿੰਦਾ, ਉਹਨਾਂ ਨੂੰ ਵਧਾਈ ਦਿੰਦਾ ਜੀ। ਆਪਣੇ ਦਿਵਿਆ ਦੱਤਾ ਜੀ, ਜਿਨ੍ਹਾਂ ਨੇ ਮਾਂ ਦਾ ਰੋਲ ਕੀਤਾ, ਗਿੱਪੀ ਗਰੇਵਾਲ ਜੀ, Gurpreet Ghuggi ਜੀ, ਕੋਈ ਵੀ ਕਲਾਕਾਰ ਐਸਾ ਨਹੀਂ ਹੈ ਜੀ ਜਿਹੜਾ ਵਧਾਈ ਦਾ ਪਾਤਰ ਨਾ ਹੋਵੇ। ਇੱਕ ਈਵਨ ਕਿ ਟੈਕਨੀਸ਼ੀਅਨ ਤੋਂ ਲੈ ਕੇ ਆਲ ਬਣਾਉਣ ਵਾਲਿਆਂ ਤੱਕ, ਇਹ ਨਹੀਂ ਵੀ ਜਿਹੜੇ ਪਰਦੇ ਸਾਹਮਣੇ ਹੋਏ ਆ, ਜਿਨ੍ਹਾਂ ਦੇ ਪਰਦੇ ਪਿੱਛੇ ਜ਼ੋਰ ਵੀ ਲੱਗਿਆ, ਅਸੀਂ ਸਾਡੇ ਲਈ ਉਹ ਵੀ ਵਧਾਈ ਦੇ ਪਾਤਰ ਆ ਜੀ, ਜਿਹੜੇ ਉਸ ਫਿਲਮ ਦਾ ਹਿੱਸਾ ਰਹੇ ਨੇ ਜੀ।
ਜੇਕਰ ਤੁਹਾਡੇ ਕੋਲ ਕਿਸੇ ਨੇ ਭੰਗੜਾ ਜਾਂ ਫਿਰ ਗਿੱਧੇ ਟ੍ਰੇਨਿੰਗ ਲੈਣੀ ਹੋਏ ਤਾਂ ਆਪਣਾ ਐਡਰੈਸ ਵਗੈਰਾ ਦੱਸ ਦਿਓ। ਜਿੱਥੇ ਤੁਸੀਂ ਕੈਂਪ ਲਗਾਇਆ।
ਹਾਂਜੀ, ਅੱਜ ਕੱਲ੍ਹ ਅੱਜ ਕੱਲ੍ਹ ਸਾਡਾ ਕੈਂਪ ਚੱਲਦਾ ਜੀ United Cycle Parts Manufacturing Association, ਇਹ ਗਿੱਲ ਰੋਡ 'ਤੇ ਹੈ ਜੀ। ਉਹਦੇ ਵਿਹੜੇ ਦੇ ਵਿੱਚ ਅਸੀਂ ਕਰਦੇ ਹਾਂ।
ਇਹ ਉਹਨਾਂ ਦੇ ਸਹਿਯੋਗ ਦੇ ਨਾਲ ਕਰਦੇ ਆ, ਮਤਲਬ ਕਿ ਸਾਨੂੰ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਮਿਲਿਆ, ਉਹਨਾਂ ਦੀ ਕੋਲੈਬੋਰੇਸ਼ਨ ਆ ਸਾਡੇ ਨਾਲ। ਅਸੀਂ ਉਹਨਾਂ ਨਾਲ ਰਲ ਕੇ ਕੈਂਪ ਲਾਇਆ ਵਾ ਜਿਹੜੇ ਇਸ ਉਪਰਾਲੇ ਨੂੰ ਚੱਕ ਸਕੀਏ। ਜਿਵੇਂ ਸਾਡੇ ਅੱਜ ਕੱਲ੍ਹ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਇਹ ਸਾਡੀ ਪੀੜ੍ਹੀ 'ਚੋਂ ਹੀ ਆ ਜੀ। ਅਸੀਂ ਇੱਕ ਵਾਰੀ ਪ੍ਰੋਗਰਾਮ ਕਰਾਇਆ ਸੀਗਾ ਜੀ, ਇਹ ਨਾਈਨਟੀ ਤੋਂ ਪਹਿਲਾਂ, ਸਾਉਣ ਦਾ ਸ਼ਰਾਟਾ ਜੀ 'ਚ ਭਗਵੰਤ ਮਾਨ ਜੀ ਸਾਡੇ ਉਸ ਪ੍ਰੋਗਰਾਮ 'ਚ ਆਏ ਸੀ। ਉਸ ਤੋਂ ਬਾਅਦ ਕਰਾਇਆ ਸੀ ਅਸੀਂ ਜੀ ਹੰਸਰਾਜ ਹੰਸ ਨਾਈਟ, ਦੋ ਨਾਈਟਾਂ ਵੀ ਕਰਾ ਚੁੱਕੇ ਹਾਂ। ਅਤੇ ਉਹ ਅੱਜ ਕੱਲ੍ਹ ਮੁੱਖ ਮੰਤਰੀ ਨੇ ਉਹਨਾਂ ਦਾ ਆਹ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ, ਇਹਨੂੰ ਠੱਲ੍ਹ ਪਾਉਣ ਲਈ ਬਹੁਤ ਉਪਰਾਲਾ ਕਰ ਰਹੇ ਨੇ, ਬਹੁਤ ਵੱਡਾ ਉਪਰਾਲਾ ਕਰ ਰਹੇ ਨੇ। ਅਸੀਂ ਉਹਨਾਂ ਦੀ ਛੋਟੀ ਜਿਹੀ ਧੂੜ ਆ, ਜੇ ਅਸੀਂ ਕਰ ਸਕੀਏ ਜਾਂ ਬੱਚਿਆਂ ਨੂੰ ਕਿਸੇ ਨੂੰ ਬਚਾ ਸਕੀਏ, ਬਸ ਇੰਨੀ ਕੁ ਕੋਸ਼ਿਸ਼ ਕਰ ਰਹੇ ਹਾਂ ਜੀ, ਅਸੀਂ ਉਹਨਾਂ ਦੇ ਨਸ਼ਿਆਂ ਤੋਂ ਬੱਚਿਆਂ ਨੂੰ ਬਚਾ ਸਕੀਏ।
ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਸਾਡੇ ਨਾਲ ਅਵਤਾਰ ਸਿੰਘ ਜੀ, ਜਿਨ੍ਹਾਂ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਤੇ ਖੇਡਾਂ ਵੱਲ ਤੇ ਭੰਗੜੇ ਵੱਲ ਧਿਆਨ ਦੇਣ ਲਈ ਅਪੀਲ ਕੀਤੀ ਹੈ। ਤਾਂ ਜੇਕਰ ਤੁਸੀਂ ਵੀ ਇਹਨਾਂ ਦੇ ਕੈਂਪ 'ਚ ਸ਼ਾਮਲ ਹੋਣਾ ਚਾਹੁੰਦੇ ਹੋ, ਭੰਗੜੇ ਦੀ ਟ੍ਰੇਨਿੰਗ ਲੈਣਾ ਚਾਹੁੰਦੇ ਹੋ, ਤਾਂ ਇੰਟਰਵਿਊ 'ਚ ਦੱਸੇ ਐਡਰੈਸ 'ਤੇ ਪਹੁੰਚ ਕੇ ਇਹਨਾਂ ਦੇ ਕੈਂਪ ਦਾ ਹਿੱਸਾ ਬਣ ਸਕਦੇ ਹੋ। ਤਦ ਤੱਕ ਲਈ ਮੈਨੂੰ ਦੀਪਕ ਨੂੰ ਦਿਓ ਇਜਾਜ਼ਤ। ਧੰਨਵਾਦ।